ਜਦ ਤੁਰਦਾ।
ਜੱਗੇ, ਹੁਣ ਇਹਦੇ ਪਿੱਛੇ ਮਤਲਬ ਇਹ ਤੇ ਆਪਾਂ ਨੇ ਕਿਆ ਕੰਮ ਲੈਣਾ, ਕੁਛ ਸਾਨੂੰ ਪਤਾ ਲੱਗੇ ਕੁਛ ਮਾੜਾ ਮੋਟਾ।
ਬਸ ਸ਼ੌਂਕੀਆ ਤੌਰ ਤੇ ਲਿਆ।
ਸ਼ੌਂਕ ਤਾਂ ਜੀ ਇਹ ਕੰਮ ਇਹ ਤੇ ਕੰਮ ਉਹੀ ਲੈਣਾ ਏ।
ਉਹ ਤੇਰੀ ਤੇਰਾ ਭਲਾ ਹੋ ਜੇ ਸ਼ੌਂਕ।
ਕੰਮ ਉਹੀ ਲੈਣਾ।
ਜਿਹੜਾ ਟਾ- ਟਰਾਲਾ ਨਹੀਂ ਤਾਂ ਲਿਆਂਦਾ, ਉਹਦੇ ਪਰ ਲਿਖਿਆ ਹੋਇਆ ਤਾਂ ਇਹਦਾ ਬਾਪੂ ਕਹਿੰਦਾ ਛੱਤੀ ਸੀ,
ਹਾਂ,
ਉਹ ਤਰਾਇਆ ਨਹੀਂ ਦਾ।
ਇਹਦਾ ਕਰਕੇ ਪੰਜਾ ਤੀਹ ਲਿਆਂਦਾ।
ਗੱਲ ਸੁਣ ਲੈ, ਤੂੰ ਜੱਟਾਂ 'ਚ ਰਹਿ ਕੇ ਤੇਰਾ ਦਿਮਾਗ ਹਿੱਲ ਗਿਆ, ਤੈਨੂੰ ਮੈਂ ਦੱਸਾਂ।
ਸ਼ੌਂਕ ਹੁੰਦਾ ਜੀ।
ਨਹੀਂ ਨਹੀਂ, ਤੈਂ ਕੰਮ ਗਲਤ ਕਰ ਲਿਆ ਇਹ ਮੇਰੇ ਹਿਸਾਬ ਗੱਲ।
ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂ, ਤੂੰ ਜੱਟਾਂ 'ਚ ਰਹਿ ਕੇ ਤੂੰ ਜੱਟਾਂ ਵਾਲੀਆਂ ਸ਼ੇਕੀਆਂ ਲੱਗ ਗਿਆ ਮਾਰਨ ਹੈ।
ਅੱਜ ਦੇ ਅੱਜ ਦੇ ਅੱਜ ਅੱਜ ਦੇ ਟਾਈਮ ਵਿੱਚ ਅੱਜ ਦੇ ਅੱਜ ਦੇ ਟਾਈਮ ਵਿੱਚ ਪੈਸਾ ਰੇ ਮਿੱਟੀ ਕੂੜਾ ਜੀ।
ਜੱਟੇ ਆ, ਪਤਾ ਨਹੀਂ ਬਾਹਮਣ ਕਿਵੇਂ ਬਣ ਗਿਆ, ਜੱਟ ਆ।
ਇਹ ਤਾਂ
ਟੱਪੜਿਆਂ ਗੰਗਾ ਸੇ ਘਰ ਵਿੱਚ
ਮਿਲੋ ਜੀ ਪਾਪਾ ਜੀ ਨੂੰ।
ਲੈ ਖਾਲਸਾ ਚੜ੍ਹਦੀ ਕਲਾ ਆਪਣੀ ਸੱਚੀ ਪਤਾ।
ਸਤਿ ਸ਼੍ਰੀ ਅਕਾਲ ਜੀ। ਇਹ ਇਹ ਨਵੀਂ ਲੈ
ਇਹ ਦੁਬਈ ਤੇ ਆ ਵੀ ਆ।
ਦੁਬਈ ਤੇ ਦੁਬਈ ਤੇ ਤੈਨੂੰ ਮੁੰਡੇ ਨੂੰ ਇੰਨਾ ਚਿਰ ਹੋ ਗਿਆ ਤੈਨੂੰ ਆਏ ਨੂੰ,
ਹਾਂ, ਮੈਂ ਜਵਾਈ ਦੁਬਈ ਗਿਆ ਤਾਂ
ਹਾਂ
ਦੇਖੋ ਦੇਖ ਲਓ ਪਹਿਲਾਂ।
ਹਥਿਆਰ ਅੱਜ ਦਿਖਾਇਆ ਕੱਢ ਕੇ।
ਹਾਂ, ਦੇਖੋ ਲਾਹੌਰੀ ਤੇ ਸੀ ਦਰਸ਼ਨ ਪਤਾ ਉਹ ਦਰਬਾਰ ਐਲੀ ਤੇ ਸੀ ਬਿਲਕੁਲ।
ਹਾਂ,
ਅਸਾਂ ਤਾਂ
ਹਾਂਜੀ।
ਬਚਾ ਕੇ ਬਚਾ ਕੇ ਹੱਸੇ ਆ ਕੇ ਥੋੜੀ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਕਹਿੰਦੇ
ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਇਸ ਸਮੇਂ ਵੀਡੀਓ ਨੂੰ ਦੇਖ ਰਹੇ ਆ, ਦਾਤਾ ਮੇਰਿਆ ਸਭ ਦਾ ਭਲਾ ਕਰੀ, ਸਭ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਪੂਰੀਆਂ ਕਰਦੀ, ਨਾਲੇ ਜ਼ਿੰਦਗੀ ਨੂੰ ਆਪਣੀ ਨੂੰ ਐਨ ਵਧੀਆ ਵਧੀਆ ਢੰਗ ਦੇ ਨਾਲ ਖੁਸ਼ ਖੁਸ਼ੀ ਖੁਸ਼ੀ ਬਤੀਤ ਕਰਨ ਸਾਰੇ ਜਣੇ, ਹਨਾ, ਆਨੰਦ ਲੈਣ ਆਪਣੀ ਜ਼ਿੰਦਗੀ ਦਾ। ਮਤਲਬ ਸਾਡੇ ਮਿਸਤਰੀ ਸਾਹਿਬ ਅੱਜ ਤਾਂ ਕਿਹੜੇ ਕ- ਘੋੜੇ ਪਰ ਚੜਿਆ ਹੋਇਆ ਕਿ ਕਿਹੜੇ ਕਿਹੜੇ
ਇਹ ਕੋਲ ਬੈਂਕ ਦਾ ਸਿੰਘਾ ਘੋੜਾ, ਸਿੰਘਾ ਘੋੜਾ ਪਤਾ ਦੇਖੋ ਬਾਬੇ
ਘੈਂਟ ਮਿਸਤਰੀ ਸਾਡਾ ਆਇਆ ਵਾ, ਨਾਨਕਿਆਂ ਤੋਂ ਮੁੜਿਆ ਇੱਥੇ ਹੈ।
ਨਾਲੇ ਘੋਟਾ ਪੀਤਾ ਵਾ, ਘੋਟਾ ਪੀਤਾ ਵਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਅੱਜ ਕਹਿੰਦਾ ਹੋਰ ਸਮਾਨ ਨਹੀਂ ਪੀਤਾ, ਅੱਜ ਸਿੰਘਾਂ ਵਾਲਾ ਪੀਤਾ ਪਿਆ ਘੋਟਾ।
ਕੋਟਾ ਹੈ ਨਹੀਂ, ਕੋਟਾ ਤਾਂ ਨਹੀਂ, ਮੈਨੂੰ ਲੱਗਦਾ ਤਾਂ ਕੁਝ ਹੋਰ ਸਿਸਟਮ ਹੈ ਕੁਛ।
ਮਿਕਸ ਕਰੀ ਫਿਰਦਾ। ਹੁਣ ਕੁਝ ਵੀ ਕਹਿ ਸਕਦਾ, ਨਾ ਇਹਨੂੰ ਅੰਗਰੇਜ਼ੀ ਕਹਿ ਸਕਦਾ, ਨਾ ਦੇਸੀ ਕਹਿ ਸਕਦਾ, ਨਾ ਜਮਾ ਹੀ ਦੇਸੀ ਕਹਿ ਸਕਦਾ।
ਆਹ ਕਿਆ ਹੁੰਦਾ ਹੈ?
ਇਹ ਲਾਹੌਰੀ ਤੇ ਸੀ ਆ
ਇਹ ਨਵਾਂ
ਮੂਰੇ ਵੀ ਦੇਖ ਲਈ, ਟੋਆ ਤਾਂ ਹੀ ਪੱਟਿਆ ਵਾ। ਹਾਂ, ਅੱਛਾ ਅੱਛਾ, ਦੁਬਈ ਐਲਟੇਸੀ ਹੈ।
ਪਤਾ, ਦੁਬਈ ਰੀਟ ਪੇ ਸੀ ਆ ਪੀਲਾ ਰੰਗ ਪਤਾ। ਮੈਂ ਜਵਾਈ ਨਹੀਂ ਯਾਰ ਐਡਾ ਪੱਕਾ ਮੇਤੀ ਪਤਾ।
ਹਾਂ, ਅੱਛਾ, ਹਾਂ,
ਮੈਂ ਥੱਪ ਲੈਚਰ ਸੀ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਯਾਰ।
ਦਾਰੂ ਖਾਲਸਾ ਚੜ੍ਹਦੀ ਕਲਾ ਤੇਰੇ ਭਾਣੇ ਸਰ ਆ।
ਵਾਹਿਗੁਰੂ ਜੀ। ਹਾਂ, ਰਾਦਾ ਇਹ ਲਾਹੌਰੀ ਹੈ।
ਲਾਹੌਰੀ ਦੇਸੀ ਆ, ਲਾਹੌਰ ਦੀ
ਇਹ ਦੋਹੇ ਪਾਸੇ ਨੂੰ ਉਹੀ ਆ, ਇੱਧਰ ਨੂੰ ਵੀ ਮੂੰਹ ਬਣਿਆ ਵਾ ਇਹਦਾ, ਇੱਧਰ ਨੂੰ ਵੀ ਮੂੰਹ ਬਣਿਆ।
ਛੱਜਰ ਲੁਹਾਰ ਪਤਾ, ਦਰਸ਼ਨ ਪਤਾ, ਦਰਸ਼ਨ ਆਮਨ ਝਾੜੂ ਵਾਲਾ
ਅੱਛਾ, ਕੌਣ? ਅੱਛਾ,
ਆਇਆ ਫਿਰ, ਆਇਆ, ਆ ਜਾ, ਆ ਜਾ।
ਕਮਾਲਪੁਰ
ਇੱਧਰ ਨੂੰ ਬਚਾ ਕੇ ਉਧਰ ਦੇਖੀਏ ਆਪਾਂ। ਇਹ ਕਹਿੰਦਾ ਭਾਈ ਤੁਸੀਂ ਖੋਲਿਆ ਨਹੀਂ ਹਾਲ ਤੱਕ ਉਹ ਲੈਂਟਰ, ਵੀ ਲੈਂਟਰ ਤਾਂ ਖੁੱਲ ਜਾਣਾ ਚਾਹੀਦਾ ਤਾਂ ਦਸਵੇਂ ਦਿਨ ਹੈ।
ਪ੍ਰਧਾਨ ਪਤਾ। ਉਹ ਨਹੀਂ, ਮੈਂ ਤੁਹਾਨੂੰ ਇੱਥੇ ਬਾਈ ਕਹਿਤਾ ਰੋਸ਼ਨ ਪ੍ਰਧਾਨ ਡਰ ਕੇ ਨਹੀਂ ਹੈ ਮੇਰੇ ਸਾਹ ਪਤਾ ਹਟ ਜਾ ਭਾਈ ਕਰ ਮਾਤੀ ਝਾੜੂ ਵਾਲਾ।
ਹਾਂ, ਹੂੰ, ਚੱਲ ਇਹ ਵੀ ਗੱਲ ਸਹੀ ਆ। ਆ ਹੈਂ? ਲੈ ਬਈ ਅੱਜ ਅੱਜ ਕਹਿੰਦਾ ਵੀ ਹਟ ਜਾਓ ਪਿੱਛੇ, ਯੋਗਾ ਕਰਨਾ ਹੀ ਕਰਨਾ ਅੱਜ ਹੈ।
ਅੱਜ ਨਹੀਂ ਹਟਦਾ।
ਆਏ ਤੁਸੀਂ ਪਾਣੀ ਕੱਢ ਲਓ।
ਪਾਣੀ ਇਹਦਾ ਮੀਂਹ ਕਰਕੇ ਆ ਗਿਆ ਪਾਣੀ ਹੁਣ।
ਪਾਣੀ ਚੱਲ ਹੁਣ ਉੱਪਰ ਖੜਾ ਰਹਿਣ ਤੇ, ਮੀਂਹ ਦਾ ਮੀਂਹ ਕਰਕੇ ਆ ਗਿਆ ਦੁਬਾਰਾ।
ਰੱਬ ਦਾ ਜਪੋ।
ਵਾਹ, ਧੰਨ ਗੁਰੂ ਨਾਨਕ ਸੱਚਾ।
ਓ ਮੇਰੇ ਮਾਲਕ।
ਇੱਕ ਬਾਬਾ ਨਾਨਕ ਸੀ, ਬੱਬੂ ਮਾਨ ਪਤਾ?
ਹਾਂ
ਹਾਂ, ਬੱਬੂ ਮਾਨ ਕੇ ਕਹਿੰਦਾ ਇੱਕ ਬਾਬਾ ਨਾਨਕ ਦੀ ਜਿਹਨੇ ਤੁਰ ਕੇ ਦੁਨੀਆ ਗਾਤੀ
ਟੈਂਟ ਟੈਂਟਿਆ ਬਾਬਾ ਡਰਦਾ ਨਾ
ਕਿਤੇ।
ਤੇ
ਬੱਬੂ ਮਾਨ ਤੇ।
ਅੱਛਾ, ਢੰਡਰੀ ਵਾਲਾ ਬਾਬਾ ਬ- ਬੱਬੂ ਮਾਨ ਤੇ ਡਰਦਾ ਹੈ ਯਾਰ। ਨਵੀਆਂ ਨਵੀਆਂ ਗੱਲਾਂ ਸੁਣਾਉਂਦਾ ਤੂੰ ਵੀ ਯਾਰ।
ਪੋਲੀਟੀਕਲ ਸਾਇੰਸ ਇਹ
ਹਾਂ
ਅੱਛਾ, ਹਾਂ, ਇੱਥੇ ਹੈ।
ਸਵਾਸੀ ਥਾਣੇਦਾਰ
ਹਾਂ।
ਪਤਾ, ਸੰਤ ਕਰਤਾਰ ਸਿੰਘ ਬਾਬਾ ਵੀ ਪਤਾ ਪਰ ਮਾਜਰਾ ਗੁਰਸਿੰਘ ਲਾਉ ਗਿਆ ਪਰ ਮਾਜਰਾ ਪ੍ਰਧਾਨ ਨਹੀਂ ਬਣਿਆ।
ਹੂੰ। ਅੱਛਾ। ਹਾਂ। ਅੱਛਾ।
ਆ ਲੈ ਬਾਹਰ ਗੱਲ ਸੁਣ,
ਸੰਤ ਕਰਤਾਰ ਸਿੰਘ ਬਾਬਾ ਵੀ ਪਤਾ।
ਕਿਆ ਕਰਨਾ ਹੁਣ ਇਹਦਾ ਵੀ ਦੇਖ।
ਇੱਧਰ ਵੀ ਦੱਸ ਕਿਆ ਕਰਨਾ।
ਹਾਂ।
ਉਹ ਤਾਂ ਸਾਰੇ ਚੱਕਦੇ ਫੱਟੇ।
ਇਹ ਤਾਂ ਚੱਲ ਬਾਹਰ ਵਾਲੇ ਚੱਕ ਹੋ ਜੂ, ਆਪਾਂ ਤਾਂ ਅੰਦਰ ਤੇ ਖੋਲਣੀ ਆ ਉਹ।
ਮੈਂ ਆਪੇ ਖੋਲ ਦੇਣੀ ਅੰਦਰ ਫੜ ਕੇ।
ਫਿਰ ਉਹਨੂੰ ਤੋੜ, ਉਹਨੂੰ ਕਿੱਥੇ ਤੇ ਤੋੜਨਾ, ਕਿੱਥੇ ਤੇ ਵੜੂਗੇ ਅੰਦਰ? ਤਾਂ ਬੰਦ ਤਾਂ ਸਾਰੇ ਪਾਸੇ ਤੇ ਕਰਤਾ ਉਹ।
ਹਾਂ, ਭੁਲੇਖਾ ਪੈ ਗਿਆ ਤਾ, ਭੁਲੇਖਾ ਪੈ ਗਿਆ ਤਾ ਜ਼ਿਆਦਾ।
ਮੈਂ ਕਰ ਦੂੰ ਸਭ ਕੁਛ ਅੰਦਰ ਘੈਂਟ ਮਿੱਟੀ
ਹੈ ਕਹਿਣ ਮਿਸਤਰੀ, ਇਹਦਾ ਕਿਆ ਬਣੂਗਾ ਯਾਰ?
ਆ ਗਿਆ ਘੈਂਟ।
ਵੜੂਗੇ ਕਿੱਕਣਾ ਆਪਾਂ ਹੁਣ ਅੰਦਰੋਂ?
ਮੈਂ ਆਪੇ ਮੈਂ ਆਪੇ ਵੜ ਜਾਣਾ ਘੈਂਟ ਵਿੱਚ
ਹੂੰ। ਦੇਖ ਲੈ, ਮੈਨੂੰ ਲੱਗਦਾ ਨਹੀਂ ਵੜ ਨਹੀਂ ਹੁੰਦਾ ਦੇਖਦਾ ਵਿੱਚ।
ਬੜਾ ਦੂੰ। ਇਹ ਪਾਇਆ ਲੈਟਰ ਬੜੂਗਾ ਅੰਦਰ
ਹਾਂ, ਇਹ ਵੀ ਗਿਆ, ਜਿਹਨੇ ਲੈਂਟਰ ਪਾਇਆ ਉਹ ਅੰਦਰ ਵੀ ਵੜੂ ਆਪੇ।
ਆ ਬੰਦਾ ਘੈਂਟ ਵਿੱਚ ਝਾੜੂ ਵਾਲਾ ਨੈਟ ਕਮੇਟੀ ਦਾ ਪਤਾ ਦਿਖਾ ਵਕੀਲ ਕਿਹੜਾ ਤੇਰਾ
ਘੈਂਟ ਮਿਸਤਰੀ ਹੈ, ਝਾੜੂ ਵਾਲਾ। ਹੂੰ। ਹਾਂ, ਫੇਰ?
ਰਜਾਈ ਚ ਹੁਮਾ ਵਕੀਲ ਪਤਾ ਹੋਰ ਦਾ ਭਾਗ ਸਿੰਘ ਐਮਐਲਏ ਸਿੱਕਾ ਤੋਲਿਆ ਘੈਂਟ ਵਿੱਚ।
ਹੂੰ, ਫੇਰ? ਹਾਂ, ਅੱਛਾ। ਹਾਏ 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 ਹਾਏ। ਕਹਿਣਾ
ਡਾਕਟਰ ਟੋਨੀ ਬਿਆਸੇ ਅਮਰ
ਮੈਂ ਤਾਂ ਖੋਲਤਾ ਇੱਧਰ ਲੈਂਟਰ,
ਮਾ ਚੱਕ ਲੈ ਪੁੱਤ, ਆ ਵੀ ਚੱਕ,
ਡਾਕਟਰ ਟੋਨੀ ਕੋਲੇ ਫਿਰੀ ਜਾਂਦਾ ਹਜੇ।
ਆ ਖੋਲ।
ਕਿਆ ਖੋਲਣਾ?
ਹਾਂਜੀ ਭਾਈ, ਝਾੜੂ ਵਾਲਾ ਮੱਝ ਸਿੰਘ
ਆ ਖੋਲ।
ਅੱਛਾ,
ਕਰਤਾ ਦਿਖਾ ਆਪਣ ਹਿੱਸਾ
ਅੱਛਾ, ਆਪ ਹੀ ਖੋਲਣਾ। ਲੈ
ਖੜ ਜਾ ਹੁਣ।
ਚੱਲਦਾ ਚੱਕੜਾ ਹਿੱਸਾ ਚੱਕਦਾ ਚੱਕਾ
ਹੂੰ।
ਆ ਲਓ,
ਇਹ ਚੱਡਾ।
ਚੱਲ
ਆ ਲਓ।
ਹਲੋ ਦੋਸਤ
ਆ ਚੱਕੋ।
ਉਹ ਖੋਲ ਜਾ ਸਿਮ ਸਿਮ
ਇਹ ਲੈ,
ਮੋਰਾਂ ਵਾਲੀ ਧੋਰਾ ਹੈ ਅੱਜ।
ਪਤਾ
ਅੱਜ ਤਾਂ ਮੋਰ ਬਣੀ ਫਿਰਦਾ ਮਿਸਤਰੀ ਸਾਡਾ ਮੋਰ। ਪਾਪਾ ਜੀ ਵੀ ਆ ਗਏ ਉੱਧਰ, ਪਾਪਾ ਜੀ ਵੀ ਆ ਗਏ।
ਮੋਰ ਖੰਡ ਪਤਾ ਤੇਜਾ ਗੁਰਜੀ ਅਲੀਪੁਰ
ਅਜੇ ਤਾਂ ਅਜੇ ਤਾਂ ਪੈਲ ਪਾਉਣੀ ਆ।
ਹੈਂ?
ਪਤਾ ਅਛਰੂ ਨਾਮਧਾਰੀਆ ਮਿਸੀ
ਹਾਂ, ਅੱਛਾ। ਹੂੰ।
ਆ ਲੈ,
ਪਤਾ ਮਨੀ ਨਾਮਧਾਰੀਆ
ਹੋ ਗਿਆ ਕੰਮ, ਕੰਮ ਹੋ ਗਿਆ।
ਮੈਂ ਗਾਜ ਲੱਭੀ ਗਿਆ ਇੱਧਰ, ਮੈਂ ਗਾਜ ਲੱਭੀ ਗਿਆ ਇੱਧਰ, ਗਾਜ ਉਰੇ ਲਾਇਆ ਪਿਆ।
ਗਿਆਨੀ ਸਿੰਘ ਘੈਂਟ ਵਿੱਚ। ਉਹ ਗੱਲ ਮੇਰੀ ਆਇਆ ਗੱਲ ਦਿਖਾਉਂਗਾ ਤੁਹਾਨੂੰ
ਹਾਂ, ਅਜੇ ਨਹੀਂ ਦਿਖਾ,
ਤੈਂ ਕਿੱਥੇ ਦੇਖਿਆ ਗਾਜ ਹਾਲ
ਬਿਸਾ ਮੰਦਰ ਘੈਂਟ ਵਿੱਚ ਹੀ।
ਅਜੇ ਨਹੀਂ ਦਿਖਾਇਆ।
ਬਹੁਤ ਘੈਂਟ ਕੰਮ।
ਵਿੱਕੀ? ਨਹੀਂ, ਪਹਿਲਾਂ ਵਿੱਚ ਉਤਰਨੇ ਵਾਲਾ ਜੁਗਾੜ ਕਰ ਹੋਣਾ ਇਹ।
ਮੈਂ ਕਰ ਦੇਣਾ, ਖੋਲ ਦੇ, ਮੈਂ ਖੋਲ ਦੇ, ਇੱਕ ਮਿੰਟ ਛੱਡ ਦੇ, ਛੱਡ ਦੇ ਵਿੱਚ
ਉਹ ਵੀ ਇੱਟਾਂ ਕੱਢ ਵਿੱਕੀ ਦੁਨੀਆ। ਨਹੀਂ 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 ਨਹੀਂ, ਚੱਲ ਵਿੱਚ ਨੂੰ ਕਾਹਨੂੰ ਕੱਢੀ ਜਾਂਦਾ, ਭੰਨ ਲੈਣਾ ਦਾ ਬਾਹਰ ਨੂੰ, ਅੰਦਰ ਫਰਸ਼ ਪਾ ਗਿਰੂ ਜਾ ਕੇ।
ਬੜਾ ਲੈਣਾ ਦੇਵਗੜਾ ਪਤਾ ਵਿੱਕੀ ਕਿਆ ਫਰਕ ਖੋਲ ਦੇ।
ਵਿੱਕੀ, ਉਹ ਇੱਟਾਂ ਜਿਹੜੇ ਮੋਗਾ ਜਾਂ ਉਹ ਇੱਟਾਂ ਪੱਟਣੀਆਂ ਪਹਿਲਾਂ।
ਉਹ ਕੋਈ ਗੱਲ ਨਹੀਂ, ਤੂੰ ਡਰਨਾ ਲੈ ਤੂੰ ਕੋਈ ਖੋਲ
ਡਰਦਾ ਨਹੀਂ ਮੈਂ। ਘੈਂਟ ਘੈਂਟ ਮਿਸਤਰੀ, ਘੈਂਟ।
ਮਿਸਤਰੀ ਲੈਵਲ ਚ ਨਹੀਂ ਪਾਇਆ ਤਾਂ ਐ ਰਹਾ ਆ ਇੱਕ ਜਗ੍ਹਾ ਬਹੁਤ ਵਿੱਚ ਉਹ।
ਲੇਬਰ ਯੂਨੀਅਨ ਪਤਾ ਉਹਦਾ ਘਰ ਬੜਾ ਪਤਾ ਲੇਬਰ ਯੂਨੀਅਨ ਪਤਾ ਵਿਸ਼ਾ ਮੰਦਰ
ਲੇਬਰ ਯੂਨੀਅਨ, ਲੇਬਰ ਮਿਲਣੀ ਯੂਨੀਅਨ ਚ ਜਾ ਕੇ।
ਹਾਂ,
ਅਹ
ਮੇਰਾ ਮਾਮਾ ਸੇਵਾ ਖੰਨੇ ਚੇਅਰਮੈਨ ਥਾ। ਇਹ ਵਿਸ਼ਾ ਮੰਦਰ ਬਣਾਇਆ
ਉਹ ਕਿਹੜੀ ਰੀਲ ਪਾ ਲਈ ਤਾਂ ਹੁਣ ਕੰਮ ਕਰੀਏ।
ਕਹਿਣ ਵਿੱਚ
ਮੈਨੂੰ ਨਹੀਂ ਲੱਗਦਾ ਕੰਮ ਹੋਊਗਾ ਅੱਜ, ਇਹਦਾ ਬੰਦ ਕਰਨਾ ਪੈਣਾ
ਕਿਆ ਹੈ ਤਾਂ
ਹਾਂ, ਇਹ ਲੈ, ਇਹ ਲੈ, ਆ ਫੇਰ ਲੈ।
ਫਿਰ।
ਉਹ ਪੁੱਤ ਅਤਾਰ ਨਾ
ਦਿਲੋਂ ਸਾਹਿਬ
ਹੋ ਗਿਆ ਪਤਾ ਦਾ ਪਤਾ ਰਾਜਾ ਪਤਾ ਐਮਐਲਏ ਹਰ ਠੇਕੇਦਾਰ ਤੇ ਲੱਗੇ ਪਤਾ ਕਹਿ ਮੈਂ ਕੱਲ ਸਾਹਿਬ ਕਹਿ ਠੇਕੇਦਾਰ ਨਹੀਂ
ਅੱਜ ਕਿਹੜਾ ਸਾਰਿਆਂ ਘਰ ਜਾਣ ਪਛਾਣਾ ਭਾਈ ਇਹਦੀ।
ਮੇਰਾ ਪਤਾ
ਉਹ ਇੱਥੇ ਪੜੂੰਗਾ ਕਿਵੇਂ, ਫੱਟੇ ਤਾਂ ਬੰਦਾ ਉਰੇ ਹੁਣ।
ਮੈਂ ਆਪ ਹੀ ਕਰਦਾ
ਆਪੇ ਬਣਾ ਲੈਣਾ। ਹਾਂ, ਬੋਲਦਾ ਤਾਂ ਹੈ ਥੱਲੇ ਨੂੰ ਕੁਛ।
ਓਹੋ,
ਹੁਣ ਇੱਕ ਮਿੰਟ ਸਾਹਿਬ ਕੋ
ਹਾਂ, ਕਿਆ ਕਰੂੰਗਾ ਹੁਣ ਦੱਸ ਵੀ ਦੇ।
ਕਸਾ ਪਹਿਲਾਂ ਪੈਰੀ ਕੋ ਹੱਸਾ
ਵੈਰੀ ਕਾ ਦੁਬਾਰੇ ਫੇਰ ਯਾਦ ਆ ਗਿਆ।
ਨਹੀਂ, ਨੱਠ ਭੱਜ ਬਹੁਤ ਆਇਆ, ਨੱਠ ਭੱਜ
ਨੱਠ ਭੱਜ ਬਾਤ, ਓਹੋ ਹੋ, ਬਹੁਤ ਨੱਠ ਭੱਜ ਆ ਬਈ,
ਕੰਮ ਘੱਟ ਆ, ਲੱਠ ਭੱਜ ਜ਼ਿਆਦਾ।
ਨਹੀਂ ਕਾਕਾ ਮਾ ਸਾਹਿਬ ਨੇ ਬਹੁਤ
ਦਮ ਟੁੱਟ ਗਿਆ ਦੇ ਲੈ, ਕੱਦਾ ਲੱਗਿਆ ਵਾ ਕੰਮ ਇਹ।
ਨੱਠ ਭੱਜ। ਅੱਜ ਰੈਸਟ ਹੋਈ ਮਸੋਂ,
ਅੱਜ ਮਸੋ ਰੈਸਟ ਹੋਈ,
ਸਾਨੂੰ ਵੇਲੇ ਮਿਲਦਾ ਜੱਟ ਨੂੰ
ਵੇਲੇ ਨਹੀਂ ਮਿਲਦਾ, ਪੱਕੀ ਗੱਲ ਆ। ਬਾਈ
ਬਾਕੀ ਮਿਸਤਰੀ ਕੱਢਣੇ ਕਿ ਬਾੜਨੇ ਸੌਖੇ ਆ।
ਚਾਹੇ ਤਾਂ ਫੋਨ ਕਰ ਦਸ ਮੈਂ ਲੈਟਰ ਖੋਲਦਾ
ਦਸ ਦਿਨ ਤੈਨੂੰ ਖੋਲ ਦੇਣਾ ਤਾਂ ਮੈਂ ਹੀ ਲੇਟ ਹੋ ਗਿਆ ਨਾ।
ਪਤਾ ਸੁੰਦਰ ਸਿੰਘ ਮਾਟਾ ਫੂਜਾ ਗੰਜਾ ਕੋਲਾਂ ਨੂੰ
ਹਾਂ, ਹੋਰ ਰੀਲ ਪੜ ਲੈਂਦਾ ਜਦ ਹੀ।
ਪੁਰਾਣੀ ਕੋਠੀ
ਇੱਧਰ ਤਾਂ ਦੇਖ ਹੁਣ ਕਿੱਕਣਾ ਪੜੂੰਗੇ ਵਿੱਚ। ਉਹ ਉਸਤਾਦ
ਖਾਨਦਾਨ ਵਿੱਚ ਹੀ ਆ।
ਖਾਂਦਾ ਨਹੀਂ ਆ
ਸਾਡੇ ਕੋਲ ਕਿਹਾ ਕੁਝ ਬੜੀ ਲੋ ਕਾਂਗਾ ਗੋਬਰ ਕਾਲਾ ਉੱਠ ਉੱਠ
ਸਰਟੀਫਿਕੇਟ ਸਰਟੀਫਿਕੇਟ ਹੈ ਨਹੀਂ ਗੋਰਾ ਕਾਲਾ
ਨਾ। ਸਰਟੀਫਿਕੇਟ ਹੈਗਾ ਤੇਰੇ ਕੋਲ?
ਹਰਸਿੰਘ ਸੇਠ
ਹੈ ਨਹੀਂ।
ਹਾਂ, ਨਾਲੇ ਕਹਿੰਦਾ ਛੱਜੂ ਰਾਮ ਦਾ ਉਹ ਸਰਟੀਫਿਕੇਟ ਹੈਗਾ ਮਿਸਤਰੀ ਵਾਲਾ।
ਹੈਗਾ ਮੇਰੇ ਕੋਲ ਹੈਗਾ ਅਖਬਾਰ ਲਾਪਸੀ ਸੁਪਰਡੈਂਟ ਹੈਵੀ ਵੋਟ ਨਾਮ ਬਾਪੂ ਦਾ ਸਰਟੀਫਿਕੇਟ ਹੈਗਾ ਕਿਹੜੇ ਸਾਲ ਦਾ ਦਸਵੀਂ ਕਰੀ ਹਰ ਵਾਰ ਚੀਪ ਟੱਪਿਆਂ ਗਾ ਗਾ ਘਰ ਵਿੱਚ
ਅੱਛਾ ਅੱਛਾ, ਹਾਂ, ਮਿਲੋ ਜੀ ਪਾਪਾ ਜੀ ਨੂੰ।
ਲੈ ਖਾਲਸਾ ਚੜ੍ਹਦੀ ਕਲਾ ਆਪਣੀ ਖੇਤੀ ਪਤਾ
ਸਤਿ ਸ਼੍ਰੀ ਅਕਾਲ ਜੀ।
ਇਹਦੇ
ਇਹ ਇਹ ਨਵੀਂ ਲੈ
ਇਹ ਦੁਬਈ ਤੇ ਆ ਵੀ ਆ।
ਦੁਬਈ ਤੇ ਦੁਬਈ ਤੇ ਤੇਰੇ ਮੁੰਡੇ ਨੂੰ ਇੰਨਾ ਚਿਰ ਹੋ ਗਿਆ ਤੈਨੂੰ ਆਏ ਨੂੰ,
ਹਾਂ, ਮੈਂ ਜਵਾਈ ਦੁਬਈ ਗਿਆ ਤਾਂ
ਹਾਂ
ਦੇਖੋ ਦੇਖ ਲਓ ਪਹਿਲਾਂ।
ਅੱਛਾ ਰਾਜੀ ਦਿਖਾਇਆ ਕੱਢ ਕੇ।
ਹਾਂ ਦੇਖੋ ਲਾਹੌਰੀ ਤੇ ਸੀ ਦਰਸ਼ਨ ਪਤਾ ਉਹ ਦਰਬਾਰ ਹੈਗੀ ਤੇ ਸੀ ਬਿਲਕੁਲ ਅਸਾਂ ਤੈਨੂੰ ਦਿਖਾਉਂਦੇ ਆ ਦੁਬਈ ਤੇ ਸੀ ਦੇਖੋ ਘੈਂਟ ਵਿੱਚ ਸੀ ਵੀਰਾ ਰੰਗ ਪਤਾ ਘੈਂਟ ਵਿੱਚ ਹੀ ਆ ਕਮਾਲਪੁਰ ਜੀ।
ਹਾਂ,
ਆਹ ਦਰਸ਼ਨ ਪਤਾ ਉਹ ਫੋਟੋ ਪਤਾ
ਵਾਹਿਗੁਰੂ।
ਮਿਸਤਰੀ
ਕੱਲ ਸਾਹਿਬ ਤੇਰੀ ਫੋਟੋ
ਮਿਸਤਰੀ ਉਧਰ ਵੀ ਦੱਸ ਦੇ ਉਹਨੂੰ, ਵਿੱਕੀ ਨੂੰ ਵੀ ਦੱਸ ਦੇ ਕੁਛ ਕਰਨਾ ਹੁਣ।
ਮੈਨੂੰ ਵੀ ਦੱਸ ਦੇ ਕੁਛ,
ਹਾਂ ਮੈਂ ਦੱਸ ਦਿੰਦਾ,
ਜਾ ਹਾਂ,
ਹੁਣ ਕਿਆ ਕਰਨਾ?
ਮੈਂ ਕਰ ਦੇਣਾ ਆਪੀ,
ਹਾਂ,
ਦੱਸਤਾ ਤੈਨੂੰ ਕੁਛ ਨੂੰ। ਹੂੰ।
ਮੈਂ ਆਪੀ
ਇੱਥੇ ਰੱਖ ਲਿਆ ਇਹ। ਵਾਹਿਗੁਰੂ ਸੱਚਾ ਪਾਤਸ਼ਾਹ।
ਹਾਂ ਬਾਬਾ ਜੀ ਕਰਨਾ
ਹੂੰ।
ਐ ਨਹੀਂ ਹਟਦਾ ਅੱਜ।
ਉਹ ਤੇਰੀ ਓਏ, ਚੱਲ ਅੰਦਰ ਸਾਰਾ ਕੁਛ। ਉਹ ਤਾਂ ਤੂੰ ਇਹ ਉਹ ਨਹੀਂ, ਉਹ ਨਾ ਤੋੜਦੀ।
ਮੈਨੂੰ ਪਤਾ
ਹਾਂ,
ਇਹ ਮਿਸਤਰੀ ਪਤਾ
ਇਹ ਨਹੀਂ ਹਟਦਾ ਬਈ। ਮਿਸਤਰੀ ਨੂੰ ਕਹਿੰਦਾ ਸਾਰਾ ਕੁਝ ਪਤਾ, ਮਿਸਤਰੀ ਨੂੰ ਸਿਖਾਓ ਕੁਛ ਵੀ। ਅੱਛਾ, ਢਿੱਲੇ ਲੱਗੇ ਕਰਨ ਗਾਡਰਾਂ ਨੂੰ।
ਮੈਂ
ਬਚਾ ਕੇ, ਬਚਾ ਕੇ।
ਤੇ ਲੱਭ
ਉਹ ਤੇਰੀ ਖੋਲਤਾ ਬਈ,
ਖੁੱਲ ਗਿਆ, ਖੁੱਲ ਗਿਆ।
ਸਹੀ ਗੱਲ ਆ। ਲੈ ਉਹ ਤੇਰੀ ਅੰਦਰ ਨੂੰ ਹੀ ਮਾਰਿਆ ਭਗਾ ਭਗਾ ਕਿਸਮਾਂ ਸਾਰੀ। ਇਹ ਆਏ ਹੂੰ ਹੂੰ ਬਚਾ ਕੇ ਪਾੜਨਾ ਦਈ ਹੋ।
ਮੈਨੂੰ ਪਤਾ ਸਭ ਪਤਾ ਮੈਨੂੰ।
ਵੈਸੇ ਸਭ ਪਤਾ ਤੈਨੂੰ। ਹਾਂ,
ਮਿੱਟੀ ਖਾਨਦਾਨ ਮਿੱਟੀ
ਮਿਸਤਰੀ ਆ ਖਾਨਦਾਨੀ।
ਘਟ ਮੇ ਵਿਲੇਜ ਦਿਸ਼ਾ ਮੈਡਮ ਕਸਾ ਸਭ ਸਾਰੇ ਤੋਂ ਆਤਾ ਘਟ।
ਹੂੰ ਹੂੰ ਬਚਾ ਕੇ ਵੀ। ਓਏ ਉਹ ਓਏ, ਹਟਦਾ ਨਹੀਂ, ਹਟਦਾ ਨਹੀਂ, ਇਹ ਨਹੀਂ ਹਟਦਾ
ਪਤਾ ਹਰਸ਼ੀ ਸੇਠ ਅੰਦਰ ਵਾਲਾ ਵੋਟ ਦਾ ਫੋਟੋ ਲੱਗੀ ਵੀ ਹੈ ਹਰਸ਼ੀ ਸੇਠ ਹਰਜਾ ਭਾਈ ਅੰਦਰ ਵਾਲਾ ਪਾਸੋਂ ਉਧਰ ਖੋਲਣ ਤਾਂ
ਯਾਰ ਕਿਤੇ। ਉਹ ਵਿੱਕੀ, ਉਹ ਨੰਗੀਆਂ ਕਰਨੇ ਪੈਣੇ ਪਰਲੇ ਪਾਸੇ ਮੜੇ ਜਿਹੇ ਢਿੱਲੇ ਕਰਨ ਵਾਸਤੇ। ਹੈ ਵਿੱਕੀ,
ਹਰਜਾ ਪਤਾ
ਉਹ ਕਾਹਨੂੰ ਇੱਟ ਬੰਨੀ ਜਾਂਦਾ ਨੂੰ, ਕਿਆ ਗੱਲ? ਹਾਏ ਓ ਰੱਬਾ, ਇਹ ਨਹੀਂ ਹਟਦਾ।
ਇਹਨਾਂ ਵਿੱਚ ਵੜਨਾ ਉਹਨਾਂ ਛੇ ਨੂੰ
ਉਹ ਇੱਧਰ ਨੂੰ ਬਣਨਾ ਤਾਂ ਇਹ ਉਹ ਤੈ। ਹਾਏ ਰੱਬਾ ਏ।
ਪਤਾ ਮੈਨੂੰ ਸਭ ਪਤਾ।
ਸਭ ਪਤਾ ਪਤਾ ਸਭ ਪਤਾ ਲੈ
ਉਲਟੀ ਉਧਰ ਖੋਲਣਾ
ਚਲੋ ਦੇਖਦੇ ਹੀ, ਥੋੜੀ ਦੇਰ ਤੱਕ ਫੋਨ ਆ ਰਿਹਾ ਇੱਕ। ਮਿਸਤਰੀ ਸਾਹਿਬ ਨੇ ਤਾਂ ਮੋਗੇ ਹੀ ਮੋਗੇ ਕੱਢਤੇ, ਵਿੱਚ ਵੜ ਗਿਆ ਜਾ ਕੇ।
ਤੇ ਵਿੱਚ ਜਾ ਵੜਿਆ।
ਮੈਂ ਤਾਂ ਫੋਨ ਤੇ ਹੀ ਉਲਝਿਆ ਪਰ ਰਹਿ ਗਿਆ। ਹਾਂ, ਓ ਵਰਮਨ,
ਉਹ ਘੈਂਟ ਵਿੱਚ ਹੀ ਰਿੱਤ ਭਾਈ ਫੋਟੋ ਬਣਾ ਲਾ ਘੈਂਟ ਵਿੱਚ ਹੀ।
ਫੋਟੋ ਬਣਾ ਲਵਾਂ?
ਹਾਂ ਚੱਲ
ਕਿੱਥੇ ਵੜ ਗਿਆ? ਘੈਂਟ ਮਿਸਤਰੀ ਬਾਈ, ਸ- ਘੈਂਟ ਮਿਸਤਰੀ ਸਾਰੇ ਨੂੰ ਢਿੱਲੇ ਹੋ ਗਏ ਕਿ ਨਹੀਂ? ਹਾਲ ਹੋਣੇ ਆ
ਅਜੇ ਇੱਕ ਰਹਿੰਦਾ ਉੱਪਰ ਵਾਲਾ, ਪਰੇ ਵਾਲਾ ਰਹਿੰਦਾ ਇੱਕ ਅਜੇ ਸੱਪ।
ਕੰਗਲ ਵੀ ਸਾਰੇ ਸਭ ਪਤਾ ਮੈਨੂੰ।
ਸੱਪ
ਆਮਨ ਦਾ ਇਹ ਚੱਡਾ ਮੈਡਮ ਇਹ ਚੱਡਾ ਐਮਐਲਏ ਕੰਗ
ਯਾਰ। ਇਹ ਅੰਦਰ ਰੱਖੀਏ, ਕਿਆ ਕਰੀਏ ਇਹਨਾਂ ਨੂੰ ਹੁਣ? ਹੂੰ ਦਿਨੇਸ਼, ਅੱਛਾ
ਦੇ
ਦਾ ਕਰਮਨ ਕੰਗ ਆ
ਹਾਂ
ਦੇ ਦੇ ਦੇ
ਜੱਫੀ ਪਾ ਕੇ ਮਿਲਿਆ
ਹਾਂ,
ਹਾਂ ਇੱਕ ਨਹੀਂ।
ਪਤਾ।
ਜੱਫੀ ਪਾ ਕੇ ਮਿਲਿਆ ਨਾ, ਐਮਪੀ ਬਣਿਆ ਜਿਹੜਾ ਇਹਨੂੰ।
ਸੰਤ ਬਾਬਾ ਅਵਤਾਰ ਸੀ ਬੀਐਸਸੀ ਪੜ੍ਹੇ ਰੱਖਿਆ ਸਾਹ ਹੈਟਰ ਦਰਿਆ ਚ ਘੈਂਟ ਵਿੱਚ ਹੀ ਆਮਨ ਝਾੜੂ ਨੇ ਚੱਡਾ ਮੈਡਮ ਪਤਾ ਹਰੀ ਸੇਠ ਬਰਸੇ ਆਂਦੌਰ ਲਿਖਿਆ ਨਾ ਨਮਾਜ਼ ਪਤਾ ਜਨੀ ਭਾਈ ਪਤਾ ਉਹ ਕਥਾ ਗਾਂਧੀ ਚੌਕ ਚਿੱਟੀ ਪੱਗ ਘੈਂਟ ਵਿੱਚ ਹੀ ਝਾੜੂ ਵਾਲਾ
ਹਾਂ
ਵਾਹਿਗੁਰੂ।
ਯਾਰ, ਇਹਨੂੰ ਫਿਰ ਹੁਣ ਟਰੈਕਟਰ ਪਰ ਲੱਦ ਕੇ ਲਿਆਉਂਗੇ ਕਿ ਉੱਥੇ ਪਜਾ ਦੇਵਾਂ ਕਰਲੇ ਪਾਸੇ ਇਹਨੂੰ ਹੁਣ?
ਬਾਬਾ ਜੀ ਝੁੱਗੀਆਂ ਪਤਾ ਕੌਣ ਆ ਸਿੰਘ
ਦੇਖ ਲੈ, ਰੇੜੀ ਬੁਲਾ ਲਾ, ਲੱਦ ਕੇ ਉੱਥੇ ਪੁੱਜਦੀਆਂ ਕਰ ਉਹਦੇ ਕੋਲ ਜਿਹਦੀਆਂ ਹੈਗੀਆਂ ਇਹ। ਉਹਨੂੰ ਕਹ ਭੇਜ ਦੇ ਕੋਈ ਰੇੜੀ।
ਉਹ ਦੇਖਦਾ ਉਹਨੂੰ ਪੁੱਛ ਕੇ ਮੈਂ, ਹਨਾ। ਇਹ ਵੀ ਗੱਲ ਤੇਰੀ ਠੀਕ ਹੈ।
ਫੌਜੀ ਪਤਾ ਉਹ ਕੰਗ ਹੈ ਅਸੀਂ ਕੰਗ ਪਤਾ ਕੰਗ ਦੇ ਬੰਦੇ ਆ।
ਵਾਹਿਗੁਰੂ।
ਇਹ ਗਿੱਲੇ ਵਿੱਚ ਆਉਣਾ ਵੀ ਨਹੀਂ ਕਿਸੇ ਨੇ ਅੱਜ ਇੱਧਰ ਨੂੰ।
ਆਮ ਝਾੜੂ
ਚਿਕੜੀ ਚਿਕੜੀ ਤਾਂ ਹੋਈ ਪਈ ਆ, ਬਹੁਤ ਬੁਰਾ ਹਾਲ ਆ।
ਪੰਜ ਫੁੱਟੀ ਆ ਨਾ ਇਹ,
ਉਹ ਉਰਲੇ ਪਾਸੇ ਚਾਰ ਤੀਆਂ, ਪੰਜ ਵਾਲੀਆਂ ਪਰਲੇ ਪਾਸੇ ਆ।
ਮੈਂ ਮੈਂ ਫੜਾਈ ਪੁੱਤ ਸਵਾ
ਥੋੜਾ ਥੱਲੇ ਹੀ ਆ ਜੀ।
ਪੰਜ ਫੁੱਟੀਆਂ ਪਰਲੇ।
ਸਾਡਾ ਮੈਡਮ ਦਾ
ਉਹ ਤੇ
ਨੰਬਰ ਦੇਖੋ ਕਿਆ ਲਿਖਿਆ, ਹਸਨ ਸੇਠ ਅੰਗਾਰ ਦਾ ਨਰਸਿੰਘ
ਹਾਂਜੀ,
ਬਚਾ ਕੇ ਬਚਾ ਕੇ ਇੱਥੇ ਆ ਕੇ ਥੋੜੀ ਜਿਹਾ ਉਹਨੂੰ ਵਿੱਚ ਕੁੜੀ ਉਹ ਦਿੱਤੀ ਤੇਰੇ ਨੂੰ ਦਿੱਤਾ ਤਾਂ ਕੁਛ ਕਿ ਐ ਮਾਰ ਕੇ ਛਾਲ।
ਨਾ ਮੈਂ ਹੱਥਾਂ ਨਾਲ ਫੜ ਕੇ ਲਟਕਾਇਆ ਤਾ ਥੱਲੇ।
ਨਹੀਂ, ਆਹੋ ਸਾਈਡ ਆਹੋ ਹੈਗੀ ਆ ਉਹ।
ਪੌੜੀ ਵੀ ਬਣੀ ਸੀ ਲੈ
ਹਾਂ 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 ਹਾਂ
ਹਾਂ ਬਾਣੀ ਸਾਹਿਬ
ਬਾਬੇ ਆ ਗਿਆ ਸਾਰਾ ਕੁਛ ਥੱਲੇ ਤੇ।
ਥੌੜੀ
ਪੌੜੀ ਕੋਈ ਨਹੀਂ, ਪੌੜੀ ਪੌੜੀ ਪਤਾ ਲਾਈ।
ਥੌੜੀ ਥੌੜੀ ਕਿਆ, ਪੌੜੀ ਨਹੀਂ,
ਜੈ ਮਾਤਾ ਸ਼ੇਰਾਂ ਵਾਲੀ।
ਜੈ ਮਾਤਾ ਤੇਰਾ ਵਾਲੀ ਵੀ ਯਾਦ ਆ ਗਈ ਹੁਣ।
ਬਾਬਾ ਪਤਾ ਕੋਈ ਫੱਟਾ ਨਹੀਂ ਵੱਜਿਆ,
ਫੱਟਾ ਵੱਜਿਆ ਸਿਰ 'ਚ।
ਹਾਂ
ਉਹ ਟੱਕਦਾ ਨਹੀਂ ਲੱਗਿਆ। ਯਾਰ ਵਿੱਚ ਵੱਜਿਆ ਆ ਲੈਂਟਰ ਖੋਲ੍ਹਿਆ ਜੀ, ਪਾਇਆ ਨਹੀਂ, ਖੋਲ੍ਹਣਾ ਪੈਂਦਾ। ਹਰਸ਼ਨ ਸੇਠ ਮਿੱਠੀ ਦਾ ਅੰਦਾਜ਼ ਜੈਨ ਜਾ ਸੇ ਪਤਾ।
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਹਾਂ
ਹੈ ਮਿਸਤਰੀ, ਉਹ ਮਿਸਤਰੀ ਯਾਰ ਮੈਨੂੰ ਐਂ ਦੱਸ, ਇੱਥੇ ਪਾਣੀ ਖੜਾ ਨਹੀਂ ਹੈਗਾ, ਉੱਥੇ ਪਾਣੀ ਖੜਾ।
ਮੇਰੇ ਰੀਜਾ ਮੈਡਮ ਘਰ ਪਾਣੀ ਵਗ ਜਾਂਦਾ, ਉਹ ਜਾਣ ਕੇ ਨੱਕਾ ਲਾ ਕੇ ਨੱਕਾ ਪਾਣੀ ਪਤਾ ਕਿੱਧਰ ਜਾਣਾ।
ਹਾਂ ਹੈ ਇਹ ਮੈਨੂੰ ਮੈਨੂੰ ਕ- ਮੈਨੂੰ ਬੰਦਾ ਕਹਿੰਦਾ ਉੱਚਾ ਨਹੀਂ ਮੈਂ ਪਾਤਾ, ਕਹਿੰਦਾ ਮਿਸਤਰੀ ਨੇ ਤੇਰੇ ਨੇ ਫਰਸ਼।
ਹਾਂ ਨੱਕਾ
ਇਹ ਵੜ ਜਾਣਾ ਪਾਣੀ ਹਾਲੇ।
ਲਾ ਦੂੰ ਵਿੱਚ ਸਾਫ ਮੈਂ ਪਾਣੀ ਤਾਂ ਨਹੀਂ ਖੋਲਦਾ, ਨੱਕਾ ਲਾ ਦੇ।
ਹਾਂ ਨਿਕਾ ਲਾ ਦੇ, ਉਹ ਉਤਰਿਆ ਨਹੀਂ ਪਾਣੀ, ਨਿੱਕਾ ਲਾ ਤਾ ਬਸ ਵੀ ਪਾਣੀ ਖੜਾ ਰਹਿਣ ਤੇ ਥੋੜੇ ਦਿਨ।
ਉਹ ਆਏ ਨੱਕਾ ਤਾਂ ਲਾਇਆ ਨਾ, ਐਂ ਜਾਊਗਾ
ਹਾਂ ਗੱਲ ਠੀਕ ਹੈ।
ਕਈ ਸਾਹਿਬ ਕੀ ਮਰਜ਼ੀ ਨੂੰ ਪਤਾ ਮੋਟ
ਇਹਦਾ ਢਾਲ ਦੱਸਦਾ, ਕਹਿੰਦਾ ਕਿੱਧਰ ਨੂੰ ਟੱਕ ਲਾ ਕੇ।
ਆਟਾ ਉਧਰ ਕਰੀ ਜੀ ਖੇਤ ਵਿੱਚ।
ਅੱਛਾ ਅੱਛਾ ਫਿਰ
ਅੱਛਾ ਨਾਮ ਦਾ ਧਾਰੀਆ ਪਤਾ, ਮਨੀ ਨਾਮ ਧਾਰੀਆ ਜਨ ਪ੍ਰਧਾਨ ਪਤਾ ਕੌਣ ਆ ਕਹਿਣ ਵਿੱਚ ਲਿਖਿਆ ਮੰਦਰ ਲਿਖਿਆ ਮੰਦਰ ਰਾਮ ਹਾਂ
ਹਾਂ ਅੱਛਾ ਕੌਣ? ਅੱਛਾ ਇੱਕ ਹੋਰ ਗੱਲ ਮਿਸਤਰੀ, ਆ ਵੀ ਨਹੀਂ ਯਾਰ ਸਾਲਾ ਜੈਕ ਲੱਗਿਆ ਆਪਣਾ, ਹਰ ਪਾਣੀ ਚੋਈ ਜਾਂਦਾ ਇੱਥੇ ਨੂੰ ਯਾਰ ਸਾਲਾ।
ਕਿੱਥੇ ਪਤਾ ਮੈਂ ਸਵਾਰ ਦੂੰ ਰੀਸਾ ਜਗੰਦਾ ਠੇਕੇਦਾਰ ਮੈਂ ਆਪੇ ਲਾ ਦੂੰਗਾ, ਚੋਂਦਾ ਠਾ ਦੂੰਗਾ ਕਹਿਣ ਵਿੱਚ ਹੀ ਹਰ ਜੋ ਹਟਾ ਦੂੰ।
ਹਾਂ ਹਾਂ ਅੱਛਾ ਹਟ ਜੂਗਾ ਜਣੀ। ਬਹੁਤ ਠੀਕ ਹੈ ਫਿਰ।
ਇਹ ਉਹ ਵੀ ਹੈ ਆਪਣਾ, ਉਹ ਵੀ ਠੇਕੇਦਾਰ,
ਉਹ ਵੀ ਠੇਕੇਦਾਰ। ਹਾਂ ਉਹ ਵੀ ਐਸ ਜੀ ਸੱਚ।
ਪੀ ਐਸ ਡੀ ਓ
ਉਹ ਵੀ ਐਡੇ ਬਾਸੰਡਾ ਜਿਹੜਾ ਪਤਾ ਦੇਸੀ ਆਪਾਂ ਗ- ਆਪਣਾ ਚੰਡੀਗੜ੍ਹ ਸੱਤ ਵਾਟਰ ਟੂਬ ਕਾਰਪੇਟ ਛਾੜਤਾ ਤਾਂ ਪਾਣੀ ਪਤਾ ਲੈਟਰਨ ਬਾਥਰੂਮ ਬੰਦ ਕਰਤਾ।
ਹਾਂ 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 ਆਹੋ। ਅੱਛਾ
ਰੀਸਾ ਜਗੰਦਾ ਠੇਕੇਦਾਰ ਇਹ ਰੀਲ ਮਾਮਾ ਮੇਰਾ ਚੇਅਰਮੈਨ ਤਾਂ ਖੰਨੇ ਉਹ ਟੱਟ ਗੰਜਸ ਕੋਲ ਕੈਟ ਵਿੱਚ ਹੀ।
ਅੱਛਾ ਹਾਂ ਅੱਛਾ ਅੱਛਾ
ਆ ਪਿਛਲਾ ਲੜ ਨਿਕਲ ਗਿਆ ਜਾਂ ਫੱਟੀ ਵੱਜੀ ਵੀ।
ਕੋਈ ਲੜ ਕੋਈ ਨਹੀਂ, ਫੱਟੀ ਕੋਈ ਨਹੀਂ, ਲੜ ਨਿਕਲਦੇ ਮਿਸੀ ਭੈਣ ਵਿੱਚ ਹੀ।
ਹਾਂ,
ਘੈਂਟ ਮਿਸਤਰੀ ਹੈ।
ਡਰਦਾ ਨਹੀਂ ਮੈਂ ਛੱਜੂ ਰਾਮ ਮਿਸਤਰੀ।
ਫੱਟੀ ਆਪਣੇ ਫੱਟੀ ਆਪਣੇ ਘੇਰ ਲਿਆ ਵਿੱਚ।
ਉਹ ਵੀ ਫੱਟੇ ਪਤਾ ਬਹੁਤ ਬਚਾ ਕੇ ਖੋਲ੍ਹਣਾ ਪੈਂਦਾ ਪੱਕੀ ਛੱਡ ਜਾ ਪੁੱਛ ਲਓ ਆ ਹਰੀ ਸਿੰਘ ਸੇਠ ਮੰਦਾਵਰ ਵਾਲਾ,
ਹਾਂ ਪੱਕੀ ਸੱਟ ਗਿਆ। ਮੈਂ ਮੰਨ ਗਿਆ, ਮੈਂ ਤੇਰੀ ਗੱਲ ਮੰਨ ਗਿਆ, ਮੈਂ ਤੇਰੀ ਗੱਲ ਮੰਨ ਗਿਆ ਸਾਰੀ ਗੱਲ।
ਮਨੀ ਸਿੰਘ ਸੇਠ ਮੰਦਾਵਰ। ਮੈਨੂੰ ਪਹਿਲਾਂ ਸਲਾਹ ਦੇ ਦੇ ਪਤਾ ਬਰਵਾੜਾ ਵੈਸੇ ਮਤ
ਹਾਂ ਚੱਲ ਹੁਣ ਚੱਲੀਏ ਫਿਰ ਆਪਾਂ।
ਚੱਲ ਚੱਲ।
ਆਓ ਗੱਜ ਤਾਂ ਚੱਕ ਲੈ ਯਾਰ,
ਗਾਜਾ ਆਪਣਾ ਨਹੀਂ, ਮੇਰਾ ਗਾਜ ਨਹੀਂ, ਤੇਰਾ ਗਾਜਾ ਮੇਰਾ ਥੋੜਾ
ਫਿਰ ਹੈਗਾ ਤਾਂ ਹੈ, ਟਿਕਾਣੇ ਤਾਂ ਰੱਖਣਾ ਹੀ ਹੁੰਦਾ। ਮੇਰਾ ਗਾਜਾ ਚਾਹੇ ਤੇਰਾ ਗਾਜਾ, ਜਿਹੜਾ ਸੰਦਾ ਸੰਦੇ ਦੀ ਇੱਜ਼ਤ ਤਾਂ ਕਰਨੀ ਹੁੰਦੀ ਹੈ।
ਜਿਹੜੀ ਕਾ ਸਾਇੰਸ ਇਹ ਗਾਜਾ, ਇਹ ਤਾਂ ਗਾਜ ਨਹੀਂ ਹੈਗਾ।
ਹਾਂ ਹਾਂ ਹਾਂ
ਜਿਹੜਾ ਗਾਜ ਬੜਾ ਹੁੰਦਾ ਮੈਨੂੰ ਪਤਾ। ਸੱਚੂ ਰਾਮ ਵਿੱਚ ਹੀ ਕੁੜੀਆਂ ਗਾਜਪੁਰ ਕਾ ਤੇਸਾ ਨਾਨੀ ਬਾਬਾ ਕ੍ਰਿਸ਼ਨ ਮੰਦਰ,
ਜਾਂ ਕਿੱਟਿਆ
ਹਾਂ।
ਜੈਸ਼ਾ ਮੰਦਰ, ਕੋਟਾ ਸੰਘਾ ਪੀਤਾ
ਉਹ ਹਾਂ, ਇੱਕ ਮੈਂ ਕੋਟਾ ਤੋਂ ਸਿੰਘਾਂ ਦਾ ਪੀਤਾ, ਫੱਟੀ ਚ ਵਜਨ ਵੀ ਅੱਜ ਵਾਧਾ ਗਿੱਲੀਆਂ ਹੋਈਆਂ ਪਈਆਂ।
ਗਿੱਲੀਆਂ ਫੱਟੀ ਮਿਸਰਾ ਜੀ ਪਤਾ ਪਤਾ ਫੌਜੀ ਪਾਲਾ ਬਾਬਾ ਦਾ ਉਹਦੀ ਭੈਣ ਵਕੀਲ ਇੰਗਲੈਂਡ ਗਈ ਸੀ, ਮੇਰੀ ਭੈਣ ਮੁੰਦਰੀ ਸੈਣੀ ਭਵਨ ਬਿਜਲੀ ਕੋਟਲਾ ਗੋਬਰ ਸ਼ਾਨ ਘੈਂਟ ਵਿੱਚ ਹੀ ਆ।
ਹਾਂ ਹਾਂ, ਜਦ ਜਦ ਤੇ ਫੱਟੀਆਂ ਕਰੀਆਂ ਜੀ ਸਿਰ ਪਰ, ਜਦ ਤੇ ਥੋੜਾ ਜਿਹਾ ਜ਼ਿਆਦਾ ਲੱਗ ਗਿਆ ਬੋਲਣਾ, ਸਾਰੇ ਯਾਦ ਆ ਗਏ ਪੁਰਾਣੇ।
ਪਤਾ ਸੈਣੀ ਦਾ ਵੋਟਾਂ ਨਹੀਂ ਸੈਣੀ ਸਾ ਸਵੇਰ ਸੈਣੀ।
ਆ ਜਾ ਹੁਣ, ਆ ਜਾ ਹੁਣ, ਬਹੁਤ ਹੋ ਗਈਆਂ ਵੋਟਾਂ ਪੈ ਲਈਆਂ ਜਿਹੜੀਆਂ ਪੈਣੀਆਂ ਤੀਆਂ।
ਚਲੋ ਆਪਾਂ ਰੱਬ ਦਾ ਜਪਦੇ, ਝੂਠ ਨਹੀਂ ਬੋਲਣਾ।
ਹਾਂ, ਰੱਬ ਦਾ ਨਾਮ ਜਪੋ। ਚੱਲ ਹਾਂ,
ਤੁਸੀਂ ਉਹ ਪਾਈਆਂ ਮੈਂ ਤਾਂ ਨਹੀਂ, ਮੈਂ ਤੂੰ ਆਤਮਾ ਕਿੰਨੇ ਸਿੱਟੇ ਪੰਜਾਬ ਘੈਂਟ ਵਿੱਚ।
ਜਿੱਤ ਗਿਆ। ਹਾਂ ਦੇਖ ਲਾ ਹਨਾ। ਹਾਂ ਕਹਿਣ ਬਿਸਤਰੇ ਪੱਕੀ ਗੱਲ
ਉਹ ਗੱਲ ਨਹੀਂ, ਵਾਅਦੇ ਪੂਰੇ ਕਰੂਗਾ, ਜੋ ਵਾਅਦੇ ਕਰੇ ਵੇ ਪੂਰੇ ਕਰੂਗਾ।
ਕਰੂਗਾ ਵਾਅਦੇ ਤਾਂ। ਹਾਂ, ਸਾਰੇ ਪੂਰੇ ਕਰੂਗਾ।
ਆਜਾ ਪਤਾ ਮੀਟਿੰਗ ਬੁਲਾਈ ਪੁਲਿਸ ਮਾਈਕ ਚਿੱਟਾ ਪਤਾ ਕਿਥੋਂ ਇਹ ਚਿੱਟਾ ਵੇਚਦੇ ਇਹ ਸਵਾਲ ਦੱਸੂਗਾ।
ਹੂੰ। ਹਾਂ, ਉਹਨਾਂ ਨੂੰ ਕੁਛ ਹੋਣ ਲੱਗ ਗਿਆ, ਉਹਨਾਂ ਨੂੰ ਕੁਛ ਹੋਣ ਲੱਗ ਗਿਆ ਜਿਹੜੇ ਚਿੱਟਾ ਵੇਚਦੇ ਆ ਬਾਈ।
ਹਾਂ, ਇਹ ਨਿਆਣਾ ਮੈਡੀਕਲ ਸਟੋਰ ਉਹ ਕਿਥੋਂ ਨੇ
ਹੂੰ। ਹੋ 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 ਹੋ। ਲੋ ਜੀ, ਸਮਾਨ ਅਸੀਂ ਲਿਆ ਕੇ ਇੱਥੇ ਗੇਰਤਾ ਜੀ ਹੁਣ, ਤੇ ਹੁਣ ਇੱਥੇ ਇੱਕ ਅੱਧਾ ਦਿਨ ਸੁੱਕ ਜੂਗਾ।
ਪਤਾ ਪੁਲਿਸ ਛਾਪਾ ਵਾ
ਕੱਲ੍ਹ ਕੋਲ ਨੂੰ ਆਹ ਰਸਤਾ ਜਦੋਂ ਕਲੀਅਰ ਹੋ ਗਿਆ, ਆਹ ਮਾੜਾ ਜਿਹਾ ਆਉਣ ਜਾਣ ਜੋਗਾ ਹੋ ਗਿਆ ਨਾ, ਹੈ ਗਿੱਲਾ ਬਹੁਤ ਆ ਨਾ, ਕਿਸੇ ਰੇਹੜੀ ਨੇ ਆਉਣਾ ਨਹੀਂ ਹੈਗਾ ਇੱਧਰ ਨੂੰ। ਫਿਰ ਸਮਾਨ ਇਹਦੇ ਜਿੱਥੇ ਹੈਗਾ ਉੱਥੇ ਪਹੁੰਚਾ ਦੇਣਾ ਆਪਾਂ ਨੇ।
ਤਾਂ ਹੀ ਤਾਂ ਹੀ ਤਾਂ ਮੇਰਾ ਬਣਨਾ ਜਾਏਗਾ ਗੁੜੀਆਂ ਦਾ।
ਲਓ ਜੀ, ਇੱਕ ਹੋਰ ਸੰਦਾ ਆ ਗਿਆ ਸਾਡੇ ਪਿੰਡ ਨਵਾਂ। ਮੁਬਾਰਕਾਂ ਹੋ ਗਈਆਂ ਜੱਗੇ ਵੱਲ। ਕਿਆ ਬਾਤ ਆ। ਹਾਂ
ਉਹ ਤਾਂ ਇਹਨੇ ਜਦ ਮਾਰ ਲਈ
ਨਹੀਂ, ਸੀਟੀ ਦੇ ਨਾਲੇ ਕਹਿੰਦੇ ਸਪੈਸ਼ਲ ਲਿਆਉਣੀ ਲਾਉਣੀ ਪੈਂਦੀ ਹੁੰਦੀ ਆ।
ਇਹਨੂੰ ਰੀਜਨਲ ਆਉਂਦੀ ਇਕੱਲੇ ਨੂੰ।
ਨਾ ਨਾ ਨਾ, ਇਹਦੀ ਰੀਜਨਲ ਆਉਂਦੀ, ਹਾਲੈਂਡ ਨੂੰ ਆਉਂਦੀ ਕੱਲੀ ਨੂੰ।
ਅੱਛਾ ਮਿਲੋ ਜੀ ਮੁੰਡੇ ਨੂੰ,
ਇਹਨੂੰ ਜਨਮ ਤੇ ਹੀ ਹੁੰਦੀ ਆ।
ਜਮਾਂਦਰੂ ਸਿਟੀ ਹੈ ਇਹਦੀ।
ਬੁਲਾ ਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਮਾਂਦਰੂ ਸਿਟੀ ਹੈ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਲਓ ਜੀ, ਟਰੈਕਟਰ ਆ ਗਿਆ ਬੰਬ। ਇਹ ਹੁਣ ਸਾਡੇ ਮੈਨੂੰ ਲੱਗਦਾ ਵੀ ਨੇੜੇ ਤੇੜੇ ਇਲਾਕੇ ਦੇ ਵਿੱਚ ਮੈਂ ਕਹਿੰਦਾ ਦਸ ਪੰਦਰਾਂ ਪਿੰਡਾਂ 'ਚ ਹੈ ਨਹੀਂ ਐਡਾ ਤਕੜਾ, ਹਨਾ?
ਐਡਾ ਤਕੜਾ ਨਹੀਂ ਹੈ, ਪਰ ਨਿਊ ਹਾਲੈਂਡ ਹੈਗਾ ਆਪਣੇ
ਹਾਂ
ਇਹ। ਟਰਬੋ ਨਹੀਂ ਖੁੱਲਦੀ ਹੈ।
ਭਵਾਨ।
ਉਹ ਤਾਂ ਹੈ, ਉਹ ਗੱਲ ਤੇਰੀ ਠੀਕ ਹੈ, ਪਰ ਇੰਨਾ ਤਕੜੇ ਦੀ ਗੱਲ ਕਰ ਰਿਹਾ।
ਨਹੀਂ ਨਹੀਂ, ਇੰਨਾ ਤਕੜਾ ਨਹੀਂ ਹੈਗਾ।
ਹੁਣ ਇਹ ਕਿਆ ਕਰਿਆ ਕਰੂਗਾ, ਮੈਨੂੰ ਵੀ ਮਾੜਾ ਜਿਹਾ ਚਾਨਣਾ ਪਾ ਦਿਓ।
ਇਹ ਬਾਈ ਤੁਸੀਂ ਜੱਗੇ ਤੇ ਪੁੱਛ ਲਓ।
ਜੱਗੇ ਨੂੰ ਪੁੱਛਦੇ ਆ ਨਾ।
ਹੁਣ ਵੀ ਨਹੀਂ ਦੱਬਦਾ ਹੈਗਾ ਮੇਰੇ ਹਿਸਾਬ ਨਾਲ, ਕਿਉਂਕਿ ਟਰੈਕਟਰ ਦਾ ਗੇਅਰ ਦੱਸ ਦਿੰਦਾ ਜਦ ਤੁਰਦਾ।
ਹੂੰ ਜੱਗੇ, ਹੁਣ ਇਹਦੇ ਪਿੱਛੇ ਮਤਲਬ ਇਹ ਤੇ ਆਪਾਂ ਨੇ ਕਿਆ ਕੰਮ ਲੈਣਾ, ਕੁਛ ਸਾਨੂੰ ਪਤਾ ਲੱਗੇ ਕੁਛ ਮਾੜਾ ਮੋਟਾ।
ਬਸ ਸ਼ੌਂਕੀਆ ਤੌਰ ਤੇ ਲਿਆ।
ਸ਼ੌਂਕ ਤਾਂ ਜੀ ਇਹ ਕੰਮ, ਇਹ ਤੇ ਕੰਮ ਉਹੀ ਲੈਣਾ ਏ।
ਉਹ ਤੇਰੀ ਤੇਰਾ ਭਲਾ ਹੋ ਜੇ ਸ਼ੌਂਕ।
ਕੰਮ ਉਹੀ ਲੈਣਾ।
ਜਿਹੜਾ ਟਾ- ਟਰਾਲਾ ਨਹੀਂ ਤਾਂ ਲਿਆਂਦਾ, ਉਹਦੇ ਪਰ ਲਿਖਿਆ ਹੋਇਆ ਤਾਂ ਇਹਦਾ ਬਾਪੂ ਕਹਿੰਦਾ ਛੱਤੀ ਸੀ,
ਹਾਂ
ਉਹ ਤਰਾਇਆ ਨਹੀਂ ਦਾ।
ਇਹਨੇ ਫਿਰ ਛਪੰਜਾ ਤੀਹ ਲਿਆਂਦਾ।
ਗੱਲ ਸੁਣ ਲੈ, ਤੂੰ ਜੱਟਾਂ 'ਚ ਰਹਿ ਕੇ ਤੇਰਾ ਦਿਮਾਗ ਹਿੱਲ ਗਿਆ, ਤੈਨੂੰ ਮੈਂ ਦੱਸਾਂ।
ਸ਼ੌਕ ਹੁੰਦਾ ਜੀ,
ਨਹੀਂ ਨਹੀਂ, ਤੈਂ ਕੰਮ ਗਲਤ ਕਰ ਲਿਆ ਹੈ ਮੇਰੇ ਹਿਸਾਬ ਗੱਲ।
ਸ਼ੌਕ ਦਾ ਕੋਈ ਮੁੱਲ ਨਹੀਂ।
ਹਾਂ, ਤੂੰ ਜੱਟਾਂ 'ਚ ਰਹਿ ਕੇ ਤੂੰ ਜੱਟਾਂ ਵਾਲੀਆਂ ਸ਼ੇਕੀਆਂ ਲੱਗ ਗਿਆ ਮਾਰਨਾ ਹੈ।
ਅੱਜ ਅੱਜ ਦੇ ਅੱਜ ਅੱਜ ਦੇ ਟਾਈਮ ਵਿੱਚ ਅੱਜ ਦੇ ਅੱਜ ਦੇ ਟਾਈਮ ਵਿੱਚ ਪੈਸਾ ਰੇ ਮਿੱਟੀ ਕੂੜਾ ਹੀ।
ਜੱਟੇ ਆ, ਪਤਾ ਨਹੀਂ ਬਾਹਮਣ ਕਿਵੇਂ ਬਣ ਗਿਆ, ਜੱਟ ਆ।
ਇਹ ਤਾਂ ਗੱਲ ਹੈਗੀ ਆ, ਉਹ ਉਹ ਜੇ ਕਿਤੇ ਪਿਆ ਹੈ ਤਾਂ ਕੂੜਾ ਹੀ ਆ ਉਹ, ਜਦ ਵਰਤ ਲਿਆ ਤਾਂ ਏ।
ਨਹੀਂ ਜੇ ਜੇ ਨਹੀਂ ਵੀ ਹੈਗਾ, ਜੇ ਨਹੀਂ ਵੀ ਹੈਗਾ ਤਾਂ ਖੂਹ ਪੱਟ ਦੋ, ਹੌਲੀ ਹੌਲੀ ਉਹ ਭਰ ਦੇਣਾ।
ਹਾਂ,
ਜੇ ਖੂਹ ਪੱਟੇ ਨਹੀਂ ਭਰ ਕਿੱਥੇ ਤੇ ਹੋਣਾ, ਲੱਗੇ ਰਹੋ, ਆਈ ਚਲਾਈ ਚੱਲੀ ਜਾਣੀ। ਜੇ ਖੂਹ ਪੱਟ ਦੂੰਗੇ ਤਾਂ ਉਹਨੂੰ ਬੰਦਾ ਭਰਨ ਦੀ ਹਿੰਮਤ ਰੱਖਦਾ, ਪੱਟਣਾ ਪੈਂਦਾ।
ਨਹੀਂ, ਜੇ ਬੰਦੇ ਕੋਲ ਰਹਤੇ ਕਰੀ ਜਾਊਗਾ ਨਾ, ਫਿਰ ਬੰਦੇ ਨੂੰ ਟੈਨਸ਼ਨ ਹੁੰਦੀ ਆ ਵੀ ਹਾਂ ਕਰਨਾ ਫਿਰ ਕੰਮ।
ਹਾਂ ਹਾਂ, ਫੇਰ ਫੇਰ ਕੰਮ ਹੁੰਦਾ, ਫੇਰ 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 ਦੂਏ ਚੱਕਰਾਂ 'ਚ ਪੈ ਜਾਂਦਾ ਬੰਦਾ, ਜੇ ਦਿਮਾਗ 'ਤੇ ਟੈਨਸ਼ਨ ਨਹੀਂ ਹੁੰਦੀ।
ਜਦ ਬੰਦੇ ਕੋਲ ਪੈਸਾ ਸਮਝ ਲੈ, ਮੈਂ ਕਹਿੰਦਾ ਜਦ ਪੈਸਾ
ਇਹੋ ਜਿਹੀਆਂ ਗੱਲਾਂ ਨਾ ਕਰ ਤੂੰ, ਨਾ ਕਰ।
ਨਹੀਂ ਨਹੀਂ ਨਹੀਂ, ਹਾਂ ਜਮਾ ਨਹੀਂ ਹੁੰਦਾ, ਬਦਲ ਵੀ ਬਦਲ ਲੱਗ ਜਾਵੇ, ਫੇਰ ਹੋਰ ਚਸਕੇ 'ਚ ਪੈ ਜਾਣਾ।
ਜਮਾ ਹੋਣ ਲੱਗੇ ਤੇ ਤੇਰੀ ਗੱਲ ਸਹੀ ਆ, ਫਿਰ ਆਪਾਂ ਨੇ ਉਹਨੂੰ ਕਹੀ ਜਾਣਾ ਸਾਲਾ ਹਿਲਾਉਣਾ ਨਹੀਂ, ਰਹਿਣ ਦੇ ਯਾਰ ਬਸ।
ਜਮਾ ਨਹੀਂ, ਲਿਮਟ ਚੜੀ ਰਹੇ ਥੋੜੇ।
ਬਾ ਗੱਲ ਸੁਣ ਲੈ, ਵਿੱਕੀ ਨੂੰ ਟਰੈਕਟਰ ਟਰੂਟਰ ਬੰਨਾ ਬਿਠਾ ਲਈ ਕਿਤੇ, ਮੇਰੇ ਜਾਨ ਨੂੰ ਸਿਆਪਾ ਛੇੜ ਦੇਵੇ ਤੂੰ ਕੋਈ ਹੋਰ। ਉਹਨੂੰ ਕਹਿ ਭਾਈ, ਕਹਿ ਕਿਸ਼ਤਾਂ ਹੀ ਭਰਨੀਆਂ ਅਸੀਂ ਬੜੀਆਂ ਬੜੀਆਂ ਕਹਿ ਦੀਆਂ।
ਆ ਗਿਆ,
ਆ ਗਿਆ, ਹੋ ਗਈ
ਉਹ
ਬੈਠ ਬੈਠ ਬੈਠ
ਬਾਲਟੀ, ਹੋ ਗਈ
ਤੇਰਾ ਭਲਾ ਹੋ ਜੇ।
ਬੈਠ ਬੈਠ ਬੈਠੀ
ਬਾਲਟੀ।
ਇਹ ਵੀ ਆ ਗਿਆ
ਬੈਠੀ।
ਬੈਠੀ ਬੈਠੀ, ਆਹੀ ਆਹੀ ਬੈਠੀ ਚਾਚਾ ਉੱਪਰ।
ਕਹਿਣ ਦੀ ਉਹ ਦੇਰ ਤੀ।
ਵਧਾਈਆਂ ਭਾਈ।
ਵਧਾਈਆਂ ਜੀ, ਵਧਾਈਆਂ। ਦੁੱਧ ਰਹਿਣ ਦੋ, ਕੱਖਾਂ ਦੀ ਭਰੀ ਦੇ ਦਿਓ ਮੈਨੂੰ, ਅੱਜ ਵੱਢ ਕੇ ਹੋਣੀ, ਵੱਢ ਨਹੀਂ ਹੋਈ, ਵੱਢ ਨਹੀਂ ਹੋਣੀ ਅੱਜ, ਅੱਜ ਵੱਢ ਨਹੀਂ ਹੋਣੀ।
ਕੱਖਾਂ ਦੀ ਭਰੀ ਮੀਂਹ ਦੇ ਮੀਂਹ ਕਰਕੇ ਹੈ
ਮਾਂ ਭੂਰੀ ਨੇ ਥੋੜੀ ਜਵੀ ਦਿੱਤੀ ਆ ਮੈਨੂੰ।
ਹਾਂ
ਦੁੱਬ ਦੀ ਜਗ੍ਹਾ ਜਵੀ। ਲੈ,
ਤੁਸੀਂ ਪੰਡ ਦੇ ਦਿਓ ਬਸ ਇੱਕ ਪਰਸੈਂਟ ਦੀ, ਵੱਢ ਕੇ ਮੈਂ ਲੈ ਜਾਊਂਗਾ।
ਇਹ ਵੀ ਗੱਲ ਤੇਰੀ ਠੀਕ ਆ। ਅੱਛਾ, ਕਿੰਨੇ ਐਚ ਪੀ ਹੈ ਮਿੱਤਰਾ ਇਹ?
ਇਹ ਪਚੱਤਰ ਐਚ ਪੀ ਰੀਜਨਲ,
ਪਚੱਤਰ ਐਚ ਪੀ ਰੀਜਨਲ ਹੈ ਨਾ?
ਸਿਲੰਡਰ ਵੀ ਚਾਰ ਹੈ ਜੀ ਇਹਦੇ,
ਸਿਲੰਡਰ ਚਾਰ ਹੈ।
ਅੱਛਾ, ਸਿਲੰਡਰ ਚ ਆ ਰਿਹਾ।
ਹੁਣ ਤਿੰਨੇ ਆਉਂਦੇ ਆ, ਹੁਣ ਬੰਦ ਹੋ ਗਏ, ਹੁਣ ਨਹੀਂ ਆਏ।
ਤਿੰਨੇ ਚ ਆਉਂਦਾ ਨਹੀਂ ਇਹ, ਚਾਰ ਚ ਤਾਂ ਇਹੀ ਆਇਆ ਹੋਇਆ, ਬਸ ਬੰਦ ਹੋ ਗਏ।
ਚਾਰ ਚ ਹੀ ਆਇਆ ਵਾ।
ਜਿਵੇਂ ਬੋਲਟ ਪੁਰਾਣਾ ਬੰਦ ਹੋ ਗਿਆ ਪੁੱਠੇ ਗੇਰਾਂ ਵਾਲਾ।
ਇਹ ਪੂਰੀ ਨੇ ਕੱਲ ਸਮਰਾਲੇ ਕੱਖ ਨਹੀਂ ਦੇ ਕੇ ਡੇ ਕੇ ਦੇਤੀ ਤੋੜ ਕੇ।
ਹਰੇਕ ਤਰ੍ਹਾਂ ਦੀ ਹਰੇਕ ਤਰ੍ਹਾਂ ਦਾ ਸ਼ਗਨ ਮਿਲਿਆ।
ਤਾਂ ਹੀ ਕਹਿੰਦਾ ਇਹ ਕਣਤਾਂ ਵਾਲਾ ਕੰਮ ਵੀ ਕਰਿਆ ਇਹਨਾਂ ਨੇ।
ਪੂਰੀ ਕਹਿੰਦਾ ਡੇਕ, ਮੈਂ ਕਿਹਾ ਡੇਕ ਪਕਾ ਦੇ, ਜਿਹੜੇ ਹਾਂ ਉਹ ਟੂਸਾ ਤੋੜ ਕੇ ਲਿਆ ਉੱਪਰ ਚੜ ਗਈ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਭਾਈ, ਮੁਬਾਰਕਾਂ ਤੈਨੂੰ।
ਹੋਰ ਚਾਚਾ ਤਾਂ ਸਰੋਂ ਲਿਆਉਣ ਲੱਗਾ ਬੱਲਾ ਦੀ,
ਨਹੀਂ, ਹੁਣ ਉਹ ਫਿਰ ਕਰੂਗਾ ਹੀ ਕੁਛ ਨਾ ਕੁਛ ਹੁਣ ਉਹ।
ਨਾ ਫੁੱਲ ਚਾਹੀਦੇ ਆ ਮੂਹਰੇ ਇਹਦੇ ਚ ਚਾਹੀਦੇ ਜਿਹੜੇ ਗੋਲ ਗੋਲ ਦੇ ਇਹਨਾਂ ਚ ਫਸਾ ਲਈ।
ਫੁੱਲ ਟੰਗੂ ਆਏ, ਹਟਦਾ ਨਹੀਂ।
ਹਾਂ,
ਪਹਿਲਾਂ ਤਾਂ ਜੱਗੇ ਦਾ ਟੰਗ ਹੋਣਾ ਚਾਹੀਦਾ ਟਰੈਕਟਰ ਦੇ ਤਾਂ ਬਾਅਦ ਚ ਇਹਦੇ ਚਲਾਉਣਾ, ਇਹਦੇ ਕੰਨ 'ਚ ਟੰਗ ਦਿੰਦਾ।
ਲੈ ਗਏ, ਲੈ ਗਏ, ਲੈ ਆਹ ਸਾਲਾ
ਲੈ
ਦੁਸਹਿਰਾ ਹੀ ਬਣਾਤਾ ਹੁਣ।
ਕੰਮ ਕਰਦਾ।
ਆਏ ਆਏ ਦੁੱਬ ਦੇਈ ਦੀ ਹੁੰਦੀ ਆ।
ਤਾਰ ਲੈ ਟਰੈਕਟਰ ਤੇ ਲਾ ਯਾਰ,
ਨਾ ਨਾ,
ਨਾ ਨਾ,
ਐ ਨਾ ਕਰ।
ਬਹੁਤ
ਟਰੈਕਟਰ ਲਾਓ
ਹਾਂ,
ਵਧਾਈਆਂ, ਬਹੁਤ ਵਧਾਈਆਂ ਭਾਈ।
ਫਿਰ ਮੱਥੇ ਤੋਂ।
ਮੁਬਾਰਕਾਂ ਬਾਈ ਤੈਨੂੰ, ਮੁਬਾਰਕਾਂ। ਹਾਸੀ ਮਜ਼ਾਕ ਆਪਣੀ ਜਗ੍ਹਾ ਹੈ।
ਨਾ ਨਾ, ਦੁੱਬ ਟਾਂਗੇ ਤਾਂ ਇੱਕ ਨਹੀਂ ਹੁੰਦੇ ਤੇ।
ਹੂੰ ਹੂੰ ਜਗ੍ਹਾ ਉਹ ਨਵੂ
ਹੁਣ ਭਾਈ ਜਿੱਕਣਾ ਮਰਜ਼ੀ ਲੋਕ ਟੰਗੀ ਜਾਣਾ, ਪਹਿਲਾਂ ਇੱਕ ਨਹੀਂ
ਹੁਣ
ਆਇਆ ਵੀ ਆ ਜਾ।
ਟੰਗਦੇ ਹੁੰਦੇ ਤੇ।
ਡੈਡੀ ਤੇਰਾ, ਡੈਡੀ ਤੇਰਾ ਪਾਪਾ ਸਰਵਿਸ ਕਰਾਉਣ ਗਏ ਨੇ ਗੱਡੀ ਗੱਡੀ ਗਏ।
ਲੈ ਗੱਗੇ ਅਮਰੂਦ ਤੇਰਾ ਕਿੱਥੇ ਲਿਆ ਆ? ਬੂਟੇ ਵਰਤੇ ਲਿਆਇਆ।
ਇਹਦੇ ਪਰ ਕੋਈ ਕੋਈ ਲੱਭ ਜਾਂਦਾ ਹੈ, ਲੱਭਣਾ ਪੈਂਦਾ, ਪਰ ਹੈਗੇ ਹੈਗੇ ਆ।
ਦੇਖਣਾ ਹੀ ਪੱਕਾ ਲੱਗਦਾ ਦਿਖਾਈਆਂ ਨਾ, ਖਾਸ ਦੰਦੀ ਮਾਰ ਕੇ ਦੇਖਣੀ ਹੈ।
ਕਹਿਣਾ ਵਧੀਆ।
ਆ ਸੀਟੀਆਂ ਜੀਆਂ ਕੱਲ ਦੀਆਂ ਇਹਦੀਆਂ ਵੱਜਦੀਆਂ ਲੱਗਦੀਆਂ ਮੈਨੂੰ।
ਹਾਂ, ਰਾਤੇ ਵੱਜੀ ਸਾਢੇ ਅੱਠ।
ਹਾਂ,
ਨਹੀਂ, ਸੀਟੀ ਦੇ ਸਪੈਸ਼ਲ ਲੱਗ ਜਾਂਦੀ ਪੰਜਾਹ ਰੁਪਏ ਦੀ ਹੂੰ।
ਉਹ ਨਹੀਂ, ਇਹ
ਉਹ ਸੀਟੀ ਪੰਜਾਹ।
ਉਹ ਤਾਂ ਫਿਰ ਜਰਲੀ ਹੈ।
ਇਹਦੇ ਵਿੱਚੇ ਹੁੰਦਾ, ਉਹ ਜਾਲੀ ਹੋਈ, ਜਾਲੀ ਕੰਮ ਨਹੀਂ ਕਰਨਾ।
ਜਾ ਨਹੀਂ, ਚੱਲ ਹੂੰ ਵੈਸੇ ਲੱਗ ਜਾਂਦੀ ਹੈ।
ਪੰਜਾਹ ਰੁਪਏ ਦੀ ਲੈ।
ਕਿਆ ਗੱਲ?
ਉਹ ਪਲਾਸਟਿਕ ਦੀ ਜਲ ਜਾਂਦੀ ਐ।
ਉਹ ਨਾ ਨਾ, ਉਹ ਉਹ ਵੀ ਚੱਕਰ ਨਹੀਂ ਹੈਗੀ। ਪੰਜਾਹ ਪੰਜਾਹ ਹਜ਼ਾਰ ਦੇ ਕੇ ਜੱਗੇ ਬੌਸ ਕੋਲ ਡਾਉਂਦੇ ਲੋਕ, ਇਹਨੂੰ ਲੱਗੀ ਲਗਾਈ ਆ ਗਈ।
ਪੰਜਾਹ ਰੁਪਏ ਵਾਲੀ ਸੀਟੀ ਦੱਸ।
ਨਾ ਹੁਣ ਇਹ ਵੀ ਜੱਗੇ ਬਾਸ ਕੋਲ ਜਾਊਗਾ। ਇਹ ਹਟਦਾ ਨਹੀਂ ਤੂੰ ਤਾਂ, ਮੈਂ ਤੈਨੂੰ ਤਾਂ ਚੰਗੀ ਲਗੜ ਲਾਉਣੀ ਆ ਇੱਥੇ ਕੋਈ ਪਿੰਡ 'ਚ।
ਲੇਟ ਜਾਊਗਾ। ਆ ਜਿਹੜੀ ਤੁਸੀਂ ਪੰਜਾਹ ਰੁਪਏ ਵਾਲੀ ਕਹਿੰਦੇ ਮੁੱਲ ਦਵਾ ਦੋ ਇਹ।
ਸੀਟੀ ਨੇ ਕਾ ਜੱਗੇ ਸੀਟੀ ਨੇ ਅਠਾਰਾਂ ਲੱਖ ਰੁਪਏ ਲਵਾਤਾ ਸਾਲਾ।
ਅੱਛਾ, ਉਹ ਤਾਂ ਮੈਂ ਬੰਦਾ ਬਿਠਾ ਲੈਣਾ ਪਾਉਂਦੇ ਆ।
ਉਹ ਵਾਲਾ ਇਹਦੇ ਨਾਲੋਂ ਵੀ ਮਹਿੰਗਾ ਪੈਣਾ। ਉਹ ਇਹਦੇ।
ਕਾ ਸੀਟੀ ਨੇ ਅਠਾਰਾਂ ਲੱਖ ਰੁਪਏ ਲਵਾਤਾ ਮੇਰਾ।
ਹਾਂ,
ਓ ਰੱਬਾ।
ਟਰੈਕਟਰ ਤੇਰਾ ਬਾਈ ਨਵਾਂ ਪਿਆ।
ਐਨੀ ਦਾ ਵੀਡੀਓ ਆਉਂਦੀ ਹੈ, ਕਹਿੰਦਾ ਜਿਹੜੀ ਸੀਟੀ ਸਾਲੀ ਆ ਉਹ ਲਾਈਨ ਵੱਜਿਆ।
ਉਹ ਕਿਤੇ ਨਹੀਂ ਹੈਗੀ।
ਹੈ ਰੀਲ ਲੈ ਕੇ ਆਈ, ਇੰਨੀ ਮਸ਼ਹੂਰ ਕਰੀ ਹੈ।
ਮੈਂ ਕਿਹਾ
ਜੱਗੇ ਜੱਗੇ ਨਹੀਂ ਬੱਦਲ ਕਢਾਏ ਪਿਆ ਇਹਦਾ ਸਵੇਰ ਦੇ ਅੱਜ।
ਅੱਛਾ,
ਇਹ ਰੇਸਾ ਮਾਰਨ ਲੱਗਿਆ ਵਾ ਕੱਲ ਦਾ ਹੀ।
ਵੀਹ ਤੇ ਜੌਂਡੀਅਰ ਲੱਤਾ ਆਪਣਾ ਜਿੰਨੇ ਦਾ ਉਨੇ ਦਾ ਉਸ ਟਾਈਮ ਨਵਾਂ ਥੋੜਾ ਜਿਹਾ
ਹਾਂ,
ਕਿੰਨੇ ਦਾ ਕਿੰਨ ਕਿੰਨੇ ਦਾ ਬਾਬੀ
ਇੱਧਰ ਦਵਾਂਗੇ।
ਅਠਾਰਾਂ ਚਾਰ ਤੀਹ,
ਜੱਗੇ, ਕਿੰਨੇ ਦਾ ਫਿਰ?
ਸਾਢੇ ਅਠਾਰਾਂ ਚ ਆਊ।
ਸਾਢੇ ਅਠਾਰਾਂ।
ਅਠਾਰਾਂ ਚਾਰ ਤੀਹ।
ਨਵਾਂ ਸਾਢੇ ਚੌਦਾਂ ਦਾ।
ਹੁਣ ਤਾਂ ਆਉਂਦਾ ਜੀ ਇਹ ਤਾਂ ਹੀ ਤਾਂ ਮਹਿੰਗਾ ਮਿਲਿਆ ਟਰੈਕਟਰ।
ਹਾਂ, ਹੁਣ ਕਿੱਧਰ ਗੱਲ?
ਸੀ ਆਰ ਡੀ ਆ ਗਏ।
ਅਸੀਂ ਸੌਦਾ ਕਰ ਲਿਆ ਉੱਥੇ, ਸੌਦਾ
ਹਾਂ
ਇਹਦਾ ਪੁਰਾਣੇ ਬੋਲਟ ਦਾ ਨਵਾਂ ਕੰਮ ਹੋ ਗਿਆ।
ਕਰਕੇ ਘਰ ਨੂੰ ਆ ਗਏ।
ਹਾਂ
ਉਹ ਬੰਦੇ ਕੋਲ ਕਹਾ ਨਿਊ ਚੰਡੀਗੜ੍ਹ ਦੇ ਬੰਦੇ ਪਹੁੰਚ ਗਏ, ਸਣੇ ਪੈਸੇ ਸਣੇ ਗੱਡੀ। ਬਾਈ ਕਹਿੰਦਾ ਵੀ ਟਰੈਕਟਰ ਵਿਕ ਲਿਆ।
ਹੂੰ।
ਉਹ ਕਹਿੰਦਾ ਕਿਹਨੇ ਲੱਤਾ, ਨੰਬਰ ਤੇ ਉਹਨੇ ਮੇਰਾ ਨੰਬਰ ਦਿੱਤਾ।
ਹੂੰ।
ਕਹਿੰਦਾ ਬਾਈ ਤੁਸੀਂ ਵਪਾਰੀ ਆ? ਮੈਂ ਨਹੀਂ ਜੀ, ਵੀ ਘਰ ਵਾਸਤੇ ਲੱਤਾ। ਕਹਿੰਦਾ ਜੇ ਵੇਚਣਾ ਤਾਂ ਦੋ ਲੱਖ ਤੈਨੂੰ ਵਾਧਾ ਦੇ ਦੇਣੇ, ਵੀ ਅਸੀਂ ਹੁਣੇ ਲੈ ਜੰਨੇ ਆ। ਮੈਂ ਕਿਹਾ ਨਹੀਂ ਵੀਰੇ। ਕਹਿੰਦਾ ਤੁਸੀਂ ਵੇਚਣਾ, ਤੁਸੀਂ ਵਪਾਰੀ ਆ, ਹੋਰ ਦੱਸ ਦੇ ਜੇ। ਕਹਿੰਦਾ ਗੁੰਜਾਇਸ਼ ਹੈਗੀ ਆ। ਮੈਂ ਕਿਹਾ ਨਹੀਂ ਵੀਰੇ, ਘਰ ਵਾਸਤੇ ਲੱਤਾ, ਵੀ ਜੇ ਹੁੰਦੀ ਤੁਹਾਨੂੰ ਦੱਸ ਦੇਣਾ ਤਾਂ ਮੈਂ ਥੱਲੇ
ਤੇ ਕਹੇ ਜੌਂਡੀਅਰ ਖੜਾ ਹੈ, ਅਰਜਨ
ਹਾਂ
ਨਹੀਂ।
ਖੜਾ ਹੈ, ਜਿਹੜਾ ਮਰਜ਼ੀ ਲੈ ਜਾ ਕੇ, ਇਹ ਨਹੀਂ ਦੇਣਾ ਹੁਣ।
ਇਹਦੀ ਇਹ ਇਹੀ ਤਾਂ ਚੀਜ਼ ਹੈ ਜੀ, ਇਹ ਹੈ ਬਹੁਤ ਘੱਟ ਪੀਸ ਆ,
ਹਾਂ,
ਇਹ ਵੀ ਗੱਲ ਹੈ।
ਮਿਲਦਾ ਨਹੀਂ ਹੈਗਾ ਟਰੈਕਟਰ ਜਾਂ ਪੁੱਠੇ ਗੇਰਾਂ ਵਾਲਾ ਕੰਮ ਹੈਗਾ।
ਇਹ ਨਹੀਂ ਮਿਲਦਾ।
ਉਹ ਤੇਰੇ ਵਰਗਾ ਵੀ ਪੀਸ ਕੋਈ ਕੋਈ ਉਹ ਦੁਨੀਆ ਦੇ ਵਿੱਚ।
ਹਾਂ,
ਜੱਗਾ ਵੀ ਨਹੀਂ ਮਿਲਦਾ ਛੇਤੀ ਛੇਤੀ ਕੋਈ।
ਹਾਂ, ਜੱਗਾ ਵੀ ਨਹੀਂ ਮਿਲਣਾ ਇਹੋ ਜਿਹਾ ਕੋਈ।
ਸਹੀ ਗੱਲ।
ਹਾਂ, ਇਹ ਸਾਰੇ ਜੱਟਾਂ ਨੂੰ ਇਹ ਫੇਲ ਕਰਦਾ ਫਿਰੀ ਜਾਂਦਾ ਇਹ।
ਇਹਦੀ ਦੋ ਦੋ ਤਿੰਨ ਸਾਲ ਦੀ ਰੀਤ ਤੀ ਵੀ ਛਪੰਜਾ ਤੀਹ ਲੈਣਾ। ਇਹ ਲੱਭਿਆ, ਇਹਨੂੰ ਬਹੁਤ ਲੱਭਿਆ।
ਹਾਂ
ਆਏ ਤਾਂ ਸਮਰਾਲੇ ਖੜੇ ਦੋ ਹੀ, ਉਹ ਹੈ ਨਹੀਂ ਤੀ ਮਾੜੀ ਜਿਹੀ ਜੱਚਦੇ ਨਹੀਂ ਤੇ
ਹਾਂ,
ਮਤਲਬ ਜੇ ਕੁੱਟ ਕਟਾਪਾ ਜ਼ਿਆਦਾ ਹੋਇਆ ਵਾ ਉਹਦਾ।
ਖੁੱਲ ਖਲਈਆ ਜਿਹਾ ਪਤਾ ਜੀ। ਇਹ ਓਰੀਜਨਲ
ਹਾਂ, ਇਹ ਦੇਖ
ਹੂੰ,
ਬੰਦੇ ਨੇ ਫੇਰ ਕਿਹਾ, ਕਹਿੰਦਾ ਜੇ ਛੇ ਮਹੀਨੇ ਸਾਲ ਚ ਕੋਈ ਕਹਿ ਦੇਵੇ ਏਜੰਸੀ ਵਾਲਾ ਤੁਹਾਡੇ ਘਰ ਵੀ ਖੁੱਲਿਆ ਵਾ, ਕਹਿੰਦਾ ਮੇਰਾ ਵਾਪਸ ਕਰ ਦਿਓ, ਚਾਬੀ ਨਹੀਂ ਲੱਗੀ ਵੀ।
ਏਜੰਸੀ ਵਾਲਿਆਂ ਨੂੰ ਤਾਂ ਬੁਖਾਰ ਚੜ ਜਾਣਾ ਇਹਨੂੰ ਦੇਖ ਕੇ ਵੀ ਇਹ ਕਿੱਥੇ ਆ ਗਿਆ ਉਰੇ।
ਉਹ ਠੀਕ ਆ।
ਉਹਨਾਂ ਨੂੰ ਫੇਰ ਦੁਬਾਰਾ ਤਿਆਰ ਕਰਾਉਣੇ ਪੈਣੇ, ਜਿਹੜੇ ਹਿਸਾਬ ਨਾਲ ਅਸੀਂ ਫੇਮਸ ਕਰ ਦੇਣਾ ਹੁਣ ਦੁਬਾਰਾ।
ਹੂੰ, ਨਹੀਂ, ਫੇਮਸ ਤਾਂ ਹੈਗਾ ਹੀ ਆ ਥੋੜਾ ਜਿਹਾ ਕਿਤੇ ਨਾ।
ਬੰਦ ਹੋ ਬੰਦ ਹੋ
YouTube ਹਿੱਲ ਜਾਣੀ ਇੱਕ ਵਾਰ ਹੁਣ।
ਜਿਹੜੀ ਚੀਜ਼ ਆ ਗਈ ਬੰਦ ਨਹੀਂ ਹੋਣੀ।
ਪੰਜਾਹ ਐਚ ਪੀ ਤੋਂ ਉੱਪਰ ਬਣਾ ਨਹੀਂ ਸਕਦੇ।
ਹੂੰ।
ਉਹਦੇ ਬਾਅਦ ਸੀ ਆਰ ਡੀ ਹੁਣ ਤੀਹ ਕਰਤਾ।
ਅੱਛਾ।
ਤਿੰਨ ਕੁ ਮਹੀਨੇ ਚਾਰ ਮਹੀਨੇ ਬਵੰਜਾ ਦਸ ਆਰ ਸਪੈਸ਼ਲ ਐਡੀਸ਼ਨ ਆ ਜਿਹੜੇ, ਉਹ ਵੀ ਹੁਣ ਗਿਆਰਾਂ ਗਿਆਰਾਂ ਸਾਢੇ ਸਾਢੇ ਗਿਆਰਾਂ ਦੇ ਆ, ਉਹ ਸਤਾਰਾਂ ਸਤਾਰਾਂ ਦੇ ਵਿਕਣ ਲੱਗ ਜਾਣੇ।
ਹੂੰ
ਅੱਛਾ।
ਤਿੰਨ ਮਹੀਨੇ ਹੋਰ ਆ। ਯੂਰੀਆ ਪਊਗਾ, ਤੇਲ ਪਊਗਾ, ਸੀ ਆਰ ਡੀ ਸੈਂਸਰ ਸਾਰਾ ਕੁਝ।
ਹੂੰ।
ਤੀਹ ਐਚ ਪੀ ਤੋਂ ਉੱਪਰ ਕੋਈ ਵੀ ਟਰੈਕਟਰ ਬਣਾ ਬਣਨ ਲੱਗ ਗਏ।
ਹੂੰ
ਜਿਹਦੇ ਕੋਲ ਪਹਿ- ਪਹਿਲੇ ਉਹ ਕਹਿੰਦੇ ਵੇਚ ਲਓ, ਛੱਬੀ ਦਾ ਟਾਈਮ ਦਿੱਤਾ, ਛੱਬੀ ਦੇ ਬਾਅਦ ਟਰੈਕਟਰ ਨਹੀਂ ਲਾਂਚ ਹੋਣਾ।
ਉਹਦਾ ਯੂਰੀਆ ਪਾਉਣੀ ਪੈਣਾ ਪੈਣਾ, ਪੋਲਿਊਸ਼ਨ ਖਤਮ ਕਰਨਾ ਯਾਰ।
ਉਹ ਤੀਹ ਐਚ ਪੀ ਤੋਂ ਉੱਪਰ ਟਰੈਕਟਰ ਲਾਂਚ ਨਹੀਂ ਕਰ ਸਕਦੀ ਕੋਈ ਵੀ ਕੰਪਨੀ। ਤੀਹ ਤੋਂ ਉੱਪਰ ਹੀ ਕਰਤਾ ਹੁਣ, ਪਹਿਲਾਂ ਪੰਜਾਹ ਤਾਂ ਵੀਹ ਹੋਰ ਘਟਾਤੀ, ਹੁਣ ਚਾਰ ਸੌ ਪਝੱਤਰ ਵੀ ਗਿਆ ਸੀ ਆਰ ਡੀ ਚ, ਦੋ ਸੌ ਪੈਂਹਠ ਰਹਿ ਗਿਆ ਕੱਲਾ ਥੱਲੇ।
ਹੂੰ ਹੂੰ ਅੱਛਾ।
ਚੱਲ ਕੋਈ ਨਹੀਂ, ਇਹ ਤਾਂ ਹੁਣ ਭਾਈ ਪ੍ਰਦੂਸ਼ਣ ਖਤਮ ਕਰਨਾ ਤਾਂ ਇਹ ਚੀਜ਼ਾਂ
ਉਹ ਬਾਈ
ਬਵੰਜਾ ਦਸ ਦੀ
ਦੇ ਵਿੱਚ ਆਉਣਾ ਪੈਣਾ।
ਕੋਈ ਛੇੜਖਾਨੀ ਨਹੀਂ ਹੋਣੀ।
ਬੁਕਿੰਗ ਹੋ ਗਈ ਛੇ ਮਹੀਨੇ ਦੀ ਦੁਬਾਰਾ।
ਹੁਣ ਲੋਕ ਲੈ ਕੇ ਪੰਜਾਹ ਐਚ ਪੀ ਦਾ ਕਰਾ ਕੇ ਮੋਡੀਫਾਈ ਸੱਤਰ ਦਾ ਕਰ ਲੈਂਦੇ ਆ।
ਜੇ ਕਿਸੇ ਕਾਲੇ ਲੱਤਾ ਜਦ ਬੁਕਿੰਗ ਹੋਈ ਨਾ, ਹੁਣ ਬਵੰਜਾ ਦਸ ਦੀ ਬੁਕਿੰਗ ਹੋ ਗਈ।
ਜੇ ਉਹ ਪੰਜਾਹ ਦਾ ਹੋਊਗਾ ਤਾਂ ਪੰਜਾਹ ਦਾ ਹੀ ਰਹਿਣਾ ਸੀ ਆਰਡੀ।
ਹਾਂ, ਇਹ ਵੀ ਗੱਲ ਹੈ ਜੀ।
ਆਲਾ ਜੱਗੇ ਕਰਾਈ ਮੂੰਹ ਮਿੱਠਾ ਯਾਰ।
ਛੇੜਖਾਨੀ ਕਰੂਗੀ, ਸੈਂਸਰਾਂ ਜਵਾਬ ਦੇ ਦੇਣਾ। ਤਾਂ ਬਾਈ ਬੜੇ ਵੀ ਨਹੀਂ ਵਿਕਦੇ ਹੈਗੇ, ਕੰਪਨੀ ਵਾਲੇ ਆਪ ਕਰਦੇ ਆ ਵੀ ਛੋਟਿਆਂ
ਆਇਆ
ਹਾਂ, ਪਲਸਰ
ਨੂੰ ਮੋਡੀਫਾਈ ਕਰਾਈ ਜਾਂਦੇ ਆ।
ਹੂੰ
ਐਨ
ਸਾਲਾ ਡੇਢ ਡੂੜ ਦੇ ਇੱਟੇ ਸੱਟੇ ਹੋਣਾ ਕਿ ਪੌਣੇ ਦੋ ਦਾ।
ਪਲਸਰ ਐਨ ਪਲਸਰ ਐਨ ਆਈ
ਇੱਕ ਚਾਲੀ। ਹਾਂ,
ਹੂੰ ਹਾਂ
ਐਨ ਪਲਸਰ ਐਨ।
ਹੋਰ ਵੀ ਐਨ ਪਲਸਰ ਐਨ
ਲੱਤਾਂ ਤਾਂ ਅਸੀਂ ਸਾਲਾ ਡੇਢ ਸੌ ਤਾਂ ਬਣਾਤਾ ਇੱਕ ਸੌ ਸੱਠ ਉਹਨਾਂ ਨੇ, ਪੰਗਾ ਹੋ ਗਿਆ ਨਾ ਇਹਨੂੰ ਸਾਲਾ ਨੂੰ ਕਿੱਕ, ਉਹਨੂੰ ਤਾਂ ਡੇਢ ਸੌ ਨੂੰ ਤਾਂ ਕਿੱਕ ਵੀ ਹੈਗੀ ਦੀ ਨਾਲ,
ਇਹਨੂੰ ਕਿੱਕ ਨਹੀਂ ਹੈਗੀ।
ਇਹ ਸਾਲਾ ਬੈਟਰੀ ਵੀ ਨਾ ਚੱਲਣਾ।
ਇਹਨੂੰ ਕਿੱਕ ਨਹੀਂ ਹੈਗੀ। ਇਹ ਬੈਟਰੀ ਬਿਨਾਂ ਚੱਲਣਾ ਵੀ ਨਹੀਂ ਤਾਂ ਸਾਲਾ ਦਾ ਐਵਰੇਜ ਵੀ ਵੱਧ ਹੈ, ਇਹੋ ਜਿਹੇ ਬੰਦਿਆਂ ਵਾਸਤੇ ਚਾਹੀਦਾ ਇਹ।
ਗੱਗੇ ਨਹੀਂ ਬੜਾ ਗੇੜਾ ਇਹਦਾ ਯਾਰ।
ਹਾਂ
ਸਾਡੇ ਵਾਸਤੇ ਬੁਲਟ ਠੀਕ ਹੈ, ਚੱਲਣਾ।
ਨਾ ਨਾ, ਇਹ ਬੋਲਟ ਤਾਂ ਬਰਾਬਰ ਹੀ ਉਹ ਕਰਦਾ ਇਹ,
ਉਹ ਨਾ ਨਾ
ਕਿਤੇ ਮਾੜਾ ਤੁਹਾਡੇ ਵਾਸਤੇ।
ਬੋਲਟ ਮੰਗਣ ਗੇਰ ਆ ਕਿਤੇ
ਉਹ ਨਹੀਂ, ਇਹ ਬੰਦੇ ਹੈਗੇ ਫਿੱਟ ਫੁੱਟ ਵਾਲੇ ਜਿਹੜੇ ਐ ਹੋਰ ਤਰ੍ਹਾਂ ਬਹਿਣਾ
ਬੋਲਟ ਵਾਲੀ ਬਰਾਬਰ ਹੀ ਹੋਇਆ।
ਬੈਠ ਸਕਦੇ ਬੈਠ,
ਸਾਤੇ ਕਿੱਥੇ ਬਹਿਣਾ, ਫਿਰ ਸੀਟ ਨਹੀਂ ਪੂਰੀ ਬੁਲਟ ਦੀ ਕਰਦੀ ਹੈ।
ਗੱਗੇ, ਤੇਰੇ ਗੇਰ ਵਾਲੇ ਆ, ਬੋਲਟ ਮੰਗਣ ਗੇਰ ਪੈਂਦੇ ਆ।
ਆ
A B S।
ਇੱਕ ਥੱਲੇ ਨੂੰ, ਦੂਸਰਾ ਵਿਚਾਲੇ ਨੂੰ।
ਬੋਲਟ ਵੀ ਆ ਗਈ।
ਉਹਦੇ ਬਾਅਦ ਸਾਰੇ ਉਧਰ ਨੂੰ ਪੈਂਦੇ ਆ, ਪਰ ਭੱਜਦਾ ਬਹੁਤ ਆ,
ਬੁਲਟ ਆ।
ਹਾਂ, ਪੰਜਾਹ ਚ ਤਾਂ ਪਿਆ ਬਾਈ।
ਭਜਾਈ ਚ ਬਹੁਤ ਆ। ਕੱਲ ਇੱਕ ਦੋ ਸੌ ਲਈ ਫਿਰ ਮੈਨੂੰ ਮੈਂ ਉਹਨੂੰ ਤੇ ਹੈਰਾਨ ਰਹਿ ਗਿਆ, ਦੇਖ ਕੇ ਦੋ ਸੌ ਸੀ ਸੀ
ਇੱਕ ਸਾਇਲੈਂਟ ਆ। ਮੈਂ ਠੀਕ ਹੈ
ਮੁੜਦਾ ਥੋੜਾ ਜਿਹਾ ਔਖਾ,
ਗਏ ਆ ਮੋਗੇ ਟਰੈਕਟਰ ਕੱਢ ਤੇ ਬਾਈ ਦੇ ਘਰ ਤੇ
ਓਏ ਕਟਾਈ ਘੱਟ ਹੋਣੀ ਨਾ।
ਕਟਾਈ ਘੱਟ ਆ ਥੋੜੀ।
ਬਾਰਾਂ ਘੰਟੇ ਬਾਅਦ ਵੀਡੀਓ ਲਾਈ ਉਹ ਚ ਇੰਜਣ ਹੈਗਾ, ਕਹਿੰਦਾ ਹਾਂ ਉਹ ਲੈ ਲਾ, ਕਹਿੰਦਾ ਵਾਜਾ ਮੈਂ ਆਪੇ ਬੰਦ
ਹੂੰ
ਸਾਲਾ ਸੰਦ ਭਾਂਡਾ ਸਾਰੇ ਹੀ ਬੜਾ ਹੋਊਗਾ, ਦੋ ਬੋਲਟ ਖੜੇ ਆ, ਪਲਸਰ ਖੜਾ ਹੈ ਟਰੈਕਟਰ।
ਕਰ ਦੂੰਗਾ, ਲੈ ਲਾ ਕਹਿੰਦਾ ਬਸ। ਉਹ ਮੈਂ ਦੇਖ ਤਾਂ ਲਓ ਜੀ, ਮੈਂ ਕੁਝ ਨਹੀਂ ਦੇਖਣਾ ਕਹਿੰਦਾ।
ਮਾਲਾ ਫਿਰ ਇਹ ਬਾਈ ਮਾਲਾ
ਕਰ ਦੇਣਾ ਉਹਨੇ ਆਪੇ ਲੋਟ।
ਛੋਟੇ ਵਾਲਾ ਕੰਮ ਗਿਆ ਹੁਣ।
ਮੈਂ ਵੀਡੀਓ ਲਾਈ, ਕਹਿੰਦਾ ਚੱਕ ਦੇ ਫੱਟੇ।
ਮਾਲਾ ਜ਼ਿਮੀਦਾਰਾਂ 'ਚ ਬਰਕਤ ਆ, ਹੋਰ ਕਿਤੇ ਜ਼ਿਮੀਦਾਰੀ 'ਚ ਬਰਕਤ ਨਹੀਂ ਹੈਗੀ।
ਸੰਦ ਭਾਂਡਾ ਸਾਰੇ ਹੀ ਬੜਾ ਹੋਊਗਾ ਵਾ, ਬੋਲਟੇ ਖੜੇ, ਦੋ ਪਲਸਰ ਖੜਾ, ਛੋਟੇ ਵਾਲਾ ਪ੍ਰੋਜੈਕਟ ਨਹੀਂ ਹੈ।
ਉਹ ਖਾੜਾ ਬੱਲੀ ਸਾਡੀ
ਹਾਂ, ਪੂਰੀ ਦੇ ਘਰ ਇਹਦੀ ਗੱਡੀ ਖੜੀ ਆਪਣੇ ਦੀ, ਪੂਰੀ ਦੇ ਘਰ ਅਮਨੇ ਦਾ ਬੁਲਟ ਖੜਾ, ਮੈਂ ਟਰੈਕਟਰ ਖੜਾਤਾ।
ਹਾਂ,
ਪੂਰੀ ਕਹਿੰਦਾ ਚਲੋ ਹੁਣ ਮੈਂ ਗੇਟ ਲਾ ਲਵਾਂ, ਕਹਿੰਦਾ ਬਹੁਤ ਆ, ਮੈਂ ਚਲੋ, ਕਹਿੰਦਾ
ਲੋਹਾ
ਕਿਆ ਦਿੱਤਾ?
ਕਹਿੰਦਾ ਮੇਰਾ ਕੋਟਾ ਫੁੱਲ ਲੱਗਦਾ, ਚਲੋ।
ਲੋਹਾ ਪੂਰਾ ਹੋ ਗਿਆ ਕਹਿੰਦਾ।
ਕਹਿੰਦਾ ਚਲੋ ਮੇਰਾ ਲੋਹਾ ਪੂਰਾ ਹੋ ਗਿਆ, ਕਹਿੰਦਾ ਚਲੋ।
ਚਾਹੀਦਾ ਇਕੜੀ ਆ, ਲੜ ਪਵੇ ਮੇਰਾ ਵੀ ਚੱਲ ਛੁੱਟੀ ਗਾ।
ਹਾਂ
ਇਹ ਵੀ ਦੇਖ ਲੈ, ਛਾਵਟ ਵੀ ਦੇਖ ਲੈ ਜੱਗੇ, ਉਸ ਹਿਸਾਬ ਨਾਲੇ ਬਣੀ ਵੀ ਨਾ।
ਕੋਈ ਗੱਲ ਨਹੀਂ।
ਜਿਹੜੀ ਫੋਰ ਬਾਈ ਫੋਰ ਵਾਲੀ ਥੱਲੇ
ਇੱਧਰ ਕੁਝ ਵੀ ਨਹੀਂ, ਇੰਜਣ ਸਾਫ਼ ਪਿਆ, ਪਰਲੇ ਪਾਸੇ ਸਾਰਾ ਕੁਝ ਉਤਰਾ ਆ।
ਹਾਂ,
ਮੈਂ ਉਹੀ ਕਹਾਂ, ਇੱਧਰ ਸਾਲਾ ਸਾਫ ਪਿਆ ਜਮੇ ਹੈ ਹੀ ਕੁਝ ਨਹੀਂ।
ਹੂੰ
ਨਹੀਂ ਦੂਆਂ ਦੇ ਇੱਧਰ ਪੰਪ ਹੁੰਦੇ ਆ।
ਹਾਂ ਯਾਰ,
ਉਹਨਾਂ ਦੂਏ ਟਰੈਕਟਰ ਨਾਲ ਤੇ ਊਂ ਵੀ ਉੱਚਾ ਵੀ ਕਾਫੀ ਉੱਚਾ ਹੈ ਨਾ।
ਬਹੁਤ ਉੱਚਾ ਜੀ।
ਹੂੰ
ਅਠਾਰਾਂ ਦੇ ਆਈ ਰਾਤ।
ਨਾ ਨੰਬਰ ਪਲੇਟ ਖੋਲ ਕੇ ਕਾਹਦੇ ਵਿੱਚ ਰੱਖਤੀ?
ਇਹ ਬਾਈ
ਇਹ ਜਮਾ ਹੋਣੀ ਆ ਜੀ, ਆਪਾਂ ਰੋਪੜ ਦਾ ਨੰਬਰ ਲੈਣਾ ਜੀ।
ਅੱਛਾ ਅੱਛਾ, ਹਾਂ
ਹਾਂ, ਮਤਲਬ ਇਹਦਾ ਟ੍ਰਾਂਸਫਰ ਕਰਾਉਣੀ ਹੈ।
ਉਹਨੇ ਦਿੱਤੀ ਬਾਈ ਨੇ, ਕਹਿੰਦਾ ਇਹਦੇ ਬਿਨਾਂ ਤੁਹਾਡੀ ਜਮਾ ਨਹੀਂ ਹੋਣੀ, ਦੋ ਹੀ ਚਾਹੀਦੇ, ਇੱਕ ਲੱਗੀ ਵੀ ਆ।
ਹਾਂ, ਨਹੀਂ ਇਹੀ ਨੰਬਰ ਲੱਗਣਾ।
ਹਾਂ, ਇੱਕ ਲਈ ਵੀ ਆ। ਨਾ ਨੰਬਰ ਅਲੱਗ ਮਿਲੂਗਾ ਜੀ ਆਪਾਂ ਨੂੰ ਨੰਬਰ।
ਐਚ ਆਰ ਹਰਿਆਣੇ ਦਾ ਟਰੈਕਟਰ।
ਹਾਂ, ਹੁਣ ਇਹ ਆਪਣਾ ਹੁਣ ਪੀ ਵੀ ਬਾਰਾਂ ਮਿਲੂਗਾ ਜੀ ਜੜ ਤੇ।
ਹਾਂ,
ਹਾਂ, ਪੀ ਵੀ ਬਾਰਾਂ।
ਪਤਾ ਕਿੰਨਾ ਕੁ ਪੰਪ ਆ, ਇੰਨਾ ਕੁ ਪੰਪ।
ਮੈਂ ਵੀ ਕਹਿੰਦਾ ਸਾਲੇ ਦੇ
ਕਿਹੜਾ ਰੂਟਰੀ ਰੂਟਰੀ ਪੰਪ ਹੈ ਨਾ?
ਇੱਧਰਲੀ ਸਾਈਡ ਸਾਲੇ ਫਿਲਟਰ
ਇਹਦੇ ਉਰਲੀ ਸਾਈਡ ਹੈ ਸਾਰਾ ਕੁਝ ਨਹੀਂ, ਦੂਆਂ ਦੇ ਦੂਈ ਸਾਈਡ ਹੁੰਦਾ।
ਆ ਰੋਟਰੀ ਪੰਪ ਆਈ।
ਹਾਂ, ਰੂਟਰੀ ਆ।
ਰੂਟਰੀ ਨੇ ਸਿੰਘ ਹੀ ਲੈਣਾ ਤਾਂ ਐਡਾ ਬੜਾ ਇੰਜਣ ਸਿੰਪਲ ਨਾ ਤਾਂ ਤੇਲ ਨਹੀਂ ਤਾਂ ਪੂਰਾ ਹੋਣਾ ਇਹਨੂੰ, ਫਿਰ ਇਹਨੇ ਕਿਚ ਕਿਚ ਕਰੀ ਜਾਣਾ ਤਾਂ।
ਆਹ ਹੈ ਪੰਪ ਹੈ।
ਇੰਨਾ ਕੁ ਪੰਪ ਆ।
ਹਾਂ, ਉੱਪਰ ਆਹ ਦੇ ਉੱਪਰ, ਹਾਂ ਇਹ
ਆ ਇੰਨਾ ਕੁ।
ਹਾਂ ਜੀ, ਆਹ ਲੱਗੀਆਂ ਹੋਈਆਂ ਚਾਰ ਹੈ।
ਹਾਂ, ਇੰਨਾ ਕੁ। ਹਾਂ, ਚਾਰ ਨਿਕਲ।
ਜੱਗੇ, ਉਹ ਜੇ ਕੋਈ ਪੰਜ ਲੀਟਰ ਵਾਲੀ ਪੀਪੀ ਹੈ ਘਰ, ਉਹਨੂੰ ਸਿੱਟ ਦੋ ਹੁਣ।
ਆਹ ਹਵਾ ਕੱਢਣ ਵਾਲਾ।
ਆਹ ਉਹ ਕੰਮ ਕਰਦਾ ਮੈਂ
ਪੰਜ ਲੀਟਰ ਵਾਲੀ ਬੀਪੀ ਗੱਲ ਤਾਂ ਧੋਇਆ ਕਰਨਾ ਇਹ ਮਾੜਾ ਮੋਟਾ ਜਦ।
ਦਸ ਵਾਲੀ ਗਿਆਨ ਵੀ ਨਹੀਂ ਕੰਮ ਬਣਨਾ ਹੈਗਾ। ਘੰਟੇ ਕਿਤੇ ਨੇੜੇ ਲਾ
ਉਹ ਸਿੱਟ ਦੋ ਸਾਰੀ।
ਬਹਾਈ ਚ ਘੰਟੇ ਕਿਤੇ ਨੇੜੇ ਲਾ ਤੂੰ ਦਸ ਲੀਟਰ ਕਿ ਨਹੀਂ?
ਇਹ ਕਿਹਨਾਂ ਸਕਾਈ ਬਾਅਦ ਚ ਲੱਗੀ ਹੋਈ ਹੈ?
ਬਾਈ, ਜੇ ਤਾਂ ਹੋਵੇ ਸਤਾਰਾਂ ਹਲ, ਫੇਰ ਤਾਂ ਇਹਨੇ ਕਿੱਲੇ ਦਾ
ਇੱਕ ਲੱਖ ਰੁਪਏ ਦੀ ਆ।
ਆਹ ਸਕਾਈ
ਐਂ ਪਤਾ ਲੱਗਣਾ ਵੀ ਕਿਹੜੇ ਚਾਰੇ ਆਏ ਆ।
ਸਕਾਈ ਵਾਚ ਕਿਆ ਹੁੰਦੀ ਹੈ?
ਹੈਂ?
ਇਹ ਕੀ ਚੀਜ਼ ਹੁੰਦੀ?
ਕਿੰਨਾ ਤੇਲ ਆ, ਕਿੱਥੇ ਚੱਲਦਾ, ਕਿਹਨੇ ਸਟਾਰਟ ਕਰਿਆ, ਕਿੰਨੇ ਟਾਈਮ ਪਰ ਸਟਾਰਟ ਹੋਇਆ, ਸਾਰਾ ਕੁਝ ਦੱਸੂ।
ਪੀਊਗਾ ਸੱਤ ਛੇ ਸੱਤ ਲੀਟਰ ਤੋਂ ਉੱਪਰ ਪੀਊਗਾ।
ਉਹ ਜੀਪੀਐਸ ਸਮਝ ਲਾ, ਜੀਪੀਐਸ ਸਿਸਟਮ ਆ।
ਹਾਂ ਜੀ।
ਬਾਈ, ਦਸ ਕਿੱਲਿਆਂ ਦਾ ਘੇਰਾ ਹੋਵੇ, ਸਤਾਰਾਂ ਅਠਾਰਾਂ ਹਲ ਹੋਵੇ, ਇਹਨੇ ਐਂ ਪਤਾ ਲੱਗਣਾ ਘੰਟੇ ਜੇ ਬਾਅਦ ਤੇ ਫਿਰ ਉਹੋ ਜਿਹੇ ਕੰਮ
ਹਾਂ
ਹੂੰ
ਨੂੰ ਹੈ ਫਿਰ ਇਹ।
ਹਾਂ ਹਾਂ
ਉਹ ਤਾਂ ਹੈ।
ਲੈ ਵੀ ਜੱਗਿਆ, ਬਹੁਤ ਬਹੁਤ ਮੁਬਾਰਕਾਂ ਤੈਨੂੰ।
ਚਾਹੀਦਾ ਉਹ ਤਾਂ ਹੀ ਪਝੱਤਰ ਹਾਰਸ ਪਾਵਰ ਤਾਂ ਹੀ ਚੱਲਦਾ।
ਤਾਂ ਹੈ ਬਾਈ।